ਜਿਹੜਾ ਵੇਗ ਹੁੰਦਾ, ਜਿਹੜੀ ਉਹ ਤੁਸੀਂ ਆਮਦ ਕਈ ਲੋਕ ਕਹਿੰਦੇ ਵੀ ਆਮਦ ਹੁੰਦੀ ਆ, ਮੈਂ ਥੋੜ੍ਹਾ ਜਿਹਾ ਵੀ ਕਨਸੈਪਟ ਕਰ ਦੋ, ਮੈਂ ਸਾਰਿਆਂ ਨੂੰ ਪੁੱਛਦਾ ਹੁੰਦਾ ਵੀ ਵਾਕਿਆ ਆਮਦ ਵੀ ਹੁੰਦੀ ਆ, ਕੋਈ ਸਮਾਂ ਹੁੰਦਾ, ਕੋਈ ਆਮਦ ਹੁੰਦੀ ਆ, ਜਾਂ ਇਦਾਂ ਹੀ ਆ ਵੀ ਖਿਆਲ ਆਇਆ ਤੇ ਗਵਾਚ ਗਿਆ, ਕਿਸੇ ਵੇਲੇ ਫੜ ਲਿਆ, ਕਿਸੇ ਵੇਲੇ ਨਾ ਫੜਿਆ, ਤੇ ਕੋਈ ਸਮਾਂ?
ਜੀ। ਜੋ ਮੈਂ ਮਹਿਸੂਸ ਕਰਦਾ, ਮੈਂ ਕਾਰ ਚਲਾਉਂਦਾ ਜਾ ਰਿਹਾ, ਕੋਈ ਮੇਰੇ ਸਾਹਮਣੇ ਕੋਈ ਬਿਰਤਾਂਤ ਸਿਰਜ ਹੋ ਰਿਹਾ, ਮੈਨੂੰ ਲੱਗਣਾ ਕਿ ਕਾਪੀ ਪੈਨ ਮੇਰੇ ਕੋਲ ਪਿਆ, ਮੈਂ ਕਾਰ ਨੂੰ ਸਾਈਡ ਤੇ ਲਾਉਣਾ, ਮੈਂ ਉਹ ਬੇਸ ਜ਼ਰੂਰ ਲਿਖ ਲੈਣਾ ਉਹਦਾ ਕਿ ਆਹ ਚੀਜ਼ ਆ, ਉਸ ਤੋਂ ਬਾਅਦ ਉਹਦੇ ਤੋਂ ਅੱਗੇ।
ਹਾਂ,
ਪਰ ਮੇਰਾ ਇੱਕ ਤਰਕ ਆ ਕਿ ਜੇ ਤੁਸੀਂ ਉਹਨੂੰ ਸਹੀ ਕਰਨ ਦੇ ਚੱਕਰ 'ਚ ਉਹਦੀ ਆਤਮਾ ਨੂੰ, ਗਜ਼ਲ ਦੀ ਨੂੰ ਕਿਤੇ ਨਾ ਕਿਤੇ ਮਾਰ ਦੋਗੇ, ਉਹ ਵੀ ਚੰਗਾ ਨਹੀਂ ਹੈ। ਸੋ ਦੋਵੇਂ ਗੱਲਾਂ ਨੇ, ਉਹ ਆਪਣੀ ਥਾਂ ਤੇ ਸਹੀ ਨੇ, ਪਰ ਮੇਰੇ ਵਰਗਾ ਜਦੋਂ ਬੰਦਾ, ਮੈਂ ਹਰ ਇੱਕ ਥਾਂ ਤੇ ਇਹ ਕਹਿਣਾ ਕਿ ਮੈਂ ਬੰਦਿਸ਼ਾਂ ਤੋਂ ਥੋੜਾ ਜਿਹਾ ਆਜ਼ਾਦ ਹੋ ਕੇ ਲਿਖਦਾ। ਰੀਜ਼ਨ ਉਹਦਾ ਕਾਰਨ ਇਹ ਆ, ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਉਹਦੇ 'ਚ ਜਦੋਂ ਤੁਸੀਂ ਗਜ਼ਲ ਲਿਖਣ ਲੱਗਦੇ ਹੋ, ਤੁਹਾਨੂੰ ਹੁੰਦਾ ਕਿ ਹਰੇਕ ਸ਼ੇਅਰ ਨਵਾਂ ਆਵੇ। ਉਹ ਨਵੇਂ ਆਉਣ 'ਚ ਤੁਹਾਡੀ ਜਿਹੜੀ ਵਲਵਲੇ ਨੇ ਉਹ ਕਿਤੇ ਵਿੱਚ ਨਾ ਵਿੱਚ ਹੀ ਸ਼ਹੀਦੀ ਪਾ ਜਾਂਦੇ ਆ।
ਪਰ ਉਹ ਜਿਹੜਾ ਮਾਹੌਲ ਹੁੰਦਾ ਆ ਪੋਲਿਟਿਕਸ ਵਾਲਾ, ਜਦੋਂ ਬਾਹਰੋਂ ਆ ਰਹੇ ਆ ਲੋਕ, ਸਲੂਟ ਵੱਜ ਰਹੇ ਆ, ਕੰਮਾਂ ਲਈ ਅਰਜ਼ੀਆਂ ਆ ਰਹੀਆਂ ਨੇ, ਸਿਫਾਰਸ਼ਾਂ ਹੋ ਰਹੀਆਂ ਨੇ, ਉਹਦੇ ਵਿੱਚ ਜਿਹੜਾ ਕਵੀ ਦੀ ਅੰਤਰਾਤਮਾ ਆ ਉਹ ਕੁਝ ਲਿਖ ਸਕਦੀ ਉਹਨਾਂ ਰਾਤਾਂ 'ਚ?
ਮੈਂ ਬਹੁਤ ਕੁਝ ਲਿਖਿਆ ਜੀ ਕਿ ਅੱਧੀ ਰਾਤੀ ਨੀਂਦਰ ਟੁੱਟੇ ਮੁੜ ਨਾ ਆਉਂਦੀ ਏ, ਮੈਨੂੰ ਮੇਰੇ ਪਿੰਡ ਦੀ ਮਿੱਟੀ ਰੋਜ਼ ਬੁਲਾਉਂਦੀ ਏ।
ਹੂੰ ਹੂੰ
ਹਾਕਮ ਚੰਗੇ ਹੁੰਦੇ ਦੇਸ਼ ਨਿਕਾਲਾ ਨਾ ਮਿਲਦਾ, ਹਾਕਮ ਚੰਗੇ ਹੁੰਦੇ ਦੇਸ਼ ਨਿਕਾਲਾ ਨਾ ਮਿਲਦਾ, ਕੁਰਸੀ ਕਿੱਥੇ ਲਾਚਾਰਾਂ ਨੂੰ ਗਲੇ ਲਗਾਉਂਦੀ ਏ।
ਹੂੰ
ਮਤਲਬ ਮੈਂ ਉਹਨਾਂ ਲੋਕਾਂ ਨੂੰ ਫੀਲ ਕੀਤਾ।
ਬਿਲਕੁਲ। ਅੱਛਾ, ਤੁਸੀਂ ਕਿਹਾ ਕਿ ਸ਼ਾਇਰੀ ਇੱਕ ਸ਼ਾਇਰ ਦੇ ਵਲਵਲੇ ਹੁੰਦੇ ਆ, ਤੇ ਵਲਵਲਿਆਂ ਨੂੰ ਜਦੋਂ ਤੁਸੀਂ ਕਿਸੇ ਚੀਜ਼ ਦੇ ਵਿੱਚ ਬੰਨਣ ਦੀ ਕੋਸ਼ਿਸ਼ ਕਰਦੇ ਹੋ, ਜਿੱਦਾਂ ਜੇ ਮੈਂ ਸਿਨਫ ਦੀ ਗੱਲ ਕੀਤੀ, ਕੋਈ ਗਜ਼ਲ ਕਹਿੰਦਾ, ਕੋਈ ਰਬਾਈ ਕਹਿੰਦਾ, ਕੋਈ ਛੰਦਾਬੰਦੀ ਚ ਕਰਦਾ, ਤੁਸੀਂ ਕਹਿੰਦੇ ਮੈਂ ਖੁੱਲੀ ਚ ਕਰਦਾ, ਕੀ ਇਹ ਚੀਜ਼ਾਂ ਦੀ ਬੰਦਿਸ਼ ਵੀ ਕਿਤੇ ਕੋਈ ਤੁਹਾਨੂੰ ਲੱਗਦਾ ਅੜਿੱਕਾ ਬਣਦੀ ਹੋਏਗੀ?
ਜੀ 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 ਜੀ
ਕਿਉਂਕਿ ਜਿਹੜਾ ਵੇਗ ਹੁੰਦਾ, ਜਿਹੜੀ ਉਹ ਤੁਸੀਂ ਆਮਦ ਕਈ ਲੋਕ ਕਹਿੰਦੇ ਵੀ ਆਮਦ ਹੁੰਦੀ ਆ, ਮੈਂ ਥੋੜ੍ਹਾ ਜਿਹਾ ਵੀ ਕਨਸੈਪਟ ਕਰ ਦੋ, ਮੈਂ ਸਾਰਿਆਂ ਨੂੰ ਪੁੱਛਦਾ ਹੁੰਦਾ ਵੀ ਵਾਕਿਆ ਆਮਦ ਵੀ ਹੁੰਦੀ ਆ, ਕੋਈ ਸਮਾਂ ਹੁੰਦਾ, ਕੋਈ ਆਮਦ ਹੁੰਦੀ ਆ, ਜਾਂ ਇਦਾਂ ਹੀ ਆ ਵੀ ਖਿਆਲ ਆਇਆ ਤੇ ਗਵਾਚ ਗਿਆ, ਕਿਸੇ ਵੇਲੇ ਫੜ ਲਿਆ, ਕਿਸੇ ਵੇਲੇ ਨਾ ਫੜਿਆ, ਤੇ ਕੋਈ ਸਮਾਂ, ਕੋਈ ਇਦਾਂ ਦਾ ਸਿਧਾਂਤ ਵੀ ਹੈ ਕਿ ਇੱਕ ਖਾਸ ਟਾਈਮ ਤੇ ਜਿੱਦਾਂ ਬਾਣੀ ਉਤਰਦੀ ਕਹਿੰਦੇ ਆ ਕੋਈ ਮਹਾਂਪੁਰਖਾਂ ਨੂੰ, ਇਦਾਂ ਦੀ ਕੋਈ ਮਹਿਸੂਸ ਹੁੰਦੀ ਹੈ ਤੁਹਾਨੂੰ ਐਜ਼ ਏ ਪੋਇਟ?
ਜੀ। ਜੋ ਮੈਂ ਮਹਿਸੂਸ ਕਰਦਾ, ਮੈਂ ਕਾਰ ਚਲਾਉਂਦਾ ਜਾ ਰਿਹਾ, ਕੋਈ ਮੇਰੇ ਸਾਹਮਣੇ ਕੋਈ ਬਿਰਤਾਂਤ ਸਿਰਜ ਹੋ ਰਿਹਾ, ਮੈਨੂੰ ਲੱਗਣਾ ਕਿ ਕਾਪੀ ਪੈਨ ਮੇਰੇ ਕੋਲ ਪਿਆ, ਮੈਂ ਕਾਰ ਨੂੰ ਸਾਈਡ ਤੇ ਲਾਉਣਾ, ਮੈਂ ਉਹ ਬੇਸ ਜ਼ਰੂਰ ਲਿਖ ਲੈਣਾ ਉਹਦਾ ਕਿ ਆਹ ਚੀਜ਼ ਆ।
ਹਾਂ,
ਉਸ ਤੋਂ ਬਾਅਦ ਉਹਦੇ ਤੋਂ ਅੱਗੇ, ਮਤਲਬ ਜਿਹੜੀ ਨਜ਼ਮ ਆ ਨਾ, ਇਹ ਐਂ ਨਹੀਂ ਹੈ ਕਿ ਮੈਂ ਹੁਣ ਤੁਹਾਡੇ ਕੋਲ ਬੈਠਾ, ਤੁਸੀਂ ਮੈਨੂੰ ਕਹੋ ਵੀ ਨਜ਼ਮ ਬਣਾ ਦੇ, ਇਹ ਇਵੇਂ ਬਣੂਗੀ, ਪਰ ਇਵੇਂ ਉਹ ਉਤਰੀ ਹੋਈ ਨਹੀਂ ਬਣੂਗੀ। ਉਤਰੀ ਹੋਈ ਨਜ਼ਮ, ਉਤਰੀ ਹੋਈ ਗਜ਼ਲ ਉਦੋਂ ਹੀ ਬਣੂਗੀ ਜਦੋਂ ਤੁਸੀਂ ਉਸ ਦੇ ਵਿੱਚੋਂ ਉਸ ਸੀਨ ਨੂੰ, ਉਸ ਬਿਰਤਾਂਤ ਦੇ ਵਿੱਚੋਂ ਨਿਕਲੋਗੇ ਤਾਂ ਉਹ ਤੁਹਾਡੀ ਬਣੂਗੀ। ਦੂਸਰੀ ਗੱਲ ਤੁਸੀਂ ਕਹਿ ਰਹੇ ਸੀ ਕਿ ਬਹਿਰ ਜਾਂ ਇਹਦੀਆਂ ਜੋ ਹੁੰਦੀਆਂ ਨੇ ਕਿ ਬੰਦਸ਼ਾਂ ਨੇ, ਮੈਂ ਉਹ ਫੀਲ ਕਰਦਾ ਪਰਸਨਲੀ ਕਿ ਉਹ ਬੰਦਸ਼ਾਂ ਬੜੀਆਂ ਸਖਤ ਨੇ।
ਬੰਦਸ਼ਾਂ। ਗਜ਼ਲ ਦੇ ਖੇਤਰ 'ਚ ਖਾਸ ਕਰਕੇ ਕਿਹਾ ਜਾਂਦਾ।
ਮੈਂ ਗਜ਼ਲ 'ਚ ਵੀ ਥੋੜਾ ਹੱਥ ਚਲਾਇਆ, ਫਿਰ ਜਿਹੜੇ ਗਜ਼ਲ ਗੋ ਨੇ ਫਿਰ ਉਹ ਮੈਨੂੰ ਕਹਿੰਦੇ ਨੇ ਵੀ ਸਹਿਜਪ੍ਰੀਤ ਸਿੰਘ, ਇੱਥੇ ਤੇਰੀ ਬਹਿਰ ਦਾ ਫਰਕ ਰਹਿ ਗਿਆ, ਇੱਥੇ ਤੇਰਾ ਆਹ ਰਹਿ ਗਿਆ।
ਕ੍ਰਿਟਿਕ ਉਹਦੇ ਬੜੇ ਹੁੰਦੇ ਆ।
ਬਟ ਉਹ ਚਲੋ ਉਹ ਆਪਣੀ ਥਾਂ ਤੇ ਠੀਕ ਨੇ, ਪਰ ਮੈਂ ਸੋਚਦਾ ਕਿ ਉਹਦੇ 'ਚ ਵੀ ਥੋੜੀ ਆਜ਼ਾਦੀ ਮਿਲਣੀ ਚਾਹੀਦੀ ਆ, ਕਿਉਂਕਿ ਕਈ ਵਾਰ ਤੁਸੀਂ ਉਸ ਨੂੰ ਬਹਿਰ 'ਚ ਕਰਨ 'ਚ ਜਾਂ ਉਹਨੂੰ ਇੱਕ ਸਿਸਟਮ 'ਚ ਲਿਆਉਣ 'ਚ ਨਾ, ਉਹਦਾ ਜਿਹੜਾ ਅਸਲ ਜਿਹੜਾ ਮਨੋਰਥ ਹੁੰਦਾ ਲਿਖਣ ਦਾ, ਉਹ ਤੁਹਾਡਾ ਮਰ ਜਾਂਦਾ। ਸੋ ਕਹਿੰਦੇ ਤਾਂ ਸਾਰੇ ਗਜ਼ਲ ਗੋਈ ਹੀ ਨੇ ਕਿ ਸਾਰਾ ਕੁਝ ਆਈਂ ਹੋਣਾ ਚਾਹੀਦਾ, ਉਹਦਾ ਛੰਦ, ਉਹਦੀ ਬਹਿਰ ਸਾਰਾ ਹੋਣਾ ਚਾਹੀਦਾ, ਪਰ ਮੈਂ ਸਮਝਦਾ ਕਿ ਜੀ ਸੁਲੱਖਣ ਸਰਹੱਦੀ ਦਾ ਮੈਂ ਸਮਝਦਾ ਕਿ ਉਹ ਬੜਾ ਵਧੀਆ, ਮੈਨੂੰ ਵਧੀਆ ਲੱਗਦਾ ਜੇ ਕੋਈ ਬੰਦਾ ਮੈਨੂੰ ਕ੍ਰਿਟੀਸਾਈਜ਼ ਕਰਦਾ, ਉਹ ਫਿਰ ਮੈਨੂੰ ਕਹਿੰਦੇ ਆ, ਉਹ ਮੈਨੂੰ ਸਮਝਾਉਂਦੇ ਆ।
ਪਰ ਇਹ ਬੜੇ ਕਈ ਸਖਤ ਪਹਿਰਾ ਦਿੰਦੇ ਉੱਤੇ ਸੁਲੱਖਣ ਸਰਹੱਦੀ ਰੀਮਾ ਬੜਿਆਂ ਨੂੰ ਪੜ੍ਹਦਾ, ਉਹ ਕਹਿੰਦੇ ਆ ਯਾਰ ਤੁਸੀਂ ਉਹ ਸੰਧੂ ਸਾਹਿਬ ਨੇ ਦੂਜੇ ਸਾਰੇ ਗਜ਼ਲ ਦੀ ਗੱਲ ਮੈਂ ਪੜ੍ਹਦਾ ਰਹਿੰਦਾ, ਉਹ ਕਹਿੰਦੇ ਆ ਕਿ ਅੱਜ ਕੱਲ੍ਹ ਉਹਦਾ ਮੁਹਾਂਦਰਾ ਖਰਾਬ ਕਰ ਰਹੇ ਆ ਕੋਈ ਨਵੇਂ ਸ਼ਾਇਰ।
ਹਾਂ ਹਾਂਜੀ ਹਾਂਜੀ ਹਾਂਜੀ, ਖਰਾਬ ਕਰ ਰਹੇ ਆ, ਬਟ ਉਹ ਆਪਣੀ ਥਾਂ ਤੇ ਸਹੀ ਨੇ, ਪਰ ਮੇਰਾ ਇੱਕ ਤਰਕ ਆ ਕਿ ਜੇ ਤੁਸੀਂ ਉਹਨੂੰ ਸਹੀ ਕਰਨ ਦੇ ਚੱਕਰ 'ਚ ਉਹਦੀ ਆਤਮਾ ਨੂੰ, ਗਜ਼ਲ ਦੀ ਨੂੰ ਕਿਤੇ ਨਾ ਕਿਤੇ ਮਾਰ ਦੋਗੇ, ਉਹ ਵੀ ਚੰਗਾ ਨਹੀਂ ਹੈ। ਸੋ ਦੋਵੇਂ ਗੱਲਾਂ ਨੇ, ਉਹ ਆਪਣੀ ਥਾਂ ਤੇ ਸਹੀ ਨੇ, ਪਰ ਮੇਰੇ ਵਰਗਾ ਜਦੋਂ ਬੰਦਾ, ਮੈਂ ਹਰ ਇੱਕ ਥਾਂ ਤੇ ਇਹ ਕਹਿਣਾ ਕਿ ਮੈਂ ਬੰਦਿਸ਼ਾਂ ਤੋਂ ਥੋੜਾ ਜਿਹਾ ਆਜ਼ਾਦ ਹੋ ਕੇ ਲਿਖਦਾ। ਰੀਜ਼ਨ ਉਹਦਾ ਕਾਰਨ ਇਹ ਆ ਕਿ ਮੈਂ ਜਦੋਂ ਲਿਖਦਾ ਉਦੋਂ ਫਿਰ ਮੇਰੀ ਜਿਹੜੀ ਉਹ ਗੱਲ ਆ ਉਹਨੂੰ ਬਹਿਰ ਚ ਲਿਆਉਣ ਲਈ ਹੋ ਸਕਦਾ ਮੈਨੂੰ ਉਹ ਗੱਲ ਮਾਰਨੀ ਪਵੇ, ਤਾਂ ਉਹ ਗੱਲ ਮਾਰਨੀ ਵੀ ਠੀਕ ਨਹੀਂ। ਸੋ ਦੋਵੇਂ ਚੀਜ਼ਾਂ ਦੇ ਆਪਣੇ ਆਪਣੇ ਤਰਕ ਨੇ, ਪਰ ਕੋਸ਼ਿਸ਼ ਸਾਰਿਆਂ ਦੀ ਇਹੀ ਹੁੰਦੀ ਹੈ।
ਪਰ ਉਸ ਵਿਧਾ 'ਚ ਲਿਖਣ ਵਾਲੇ ਲੋਕ ਕਹਿੰਦੇ ਕਿ ਖੁੱਲੀ ਕਵਿਤਾ ਅਸਲ 'ਚ ਕਵਿਤਾ ਹੁੰਦੀ ਨਹੀਂ, ਉਹ ਤਾਂ ਇੱਕ ਤੇ ਵਾਰਤਕ ਦਾ ਹੀ ਇੱਕ ਰੂਪ ਹੈ, ਉਹਦੀ ਤੁਕਬੰਦੀ ਹੈ ਜਾਂ ਉਹਦੇ ਨਾਲ ਕੋਈ ਸ਼ਬਦਾਂ ਦੀ ਚੋਣ ਹੈ।
ਹਾਂ, ਇਹ ਗੱਲ ਬਹੁਤ ਜ਼ਿਆਦਾ ਚੱਲ ਰਹੀ ਹੈ ਕਿਉਂਕਿ ਇਹ ਲੋਕ ਕਹਿੰਦੇ ਨੇ, ਪਰ ਮੈਂ ਕਹਿੰਦਾ ਨਹੀਂ, ਖੁੱਲੀ ਕਵਿਤਾ ਇੱਕ ਆਪਣੀ ਪੇਸ਼ ਕਰਦੀ ਹੈ, ਜਿਹੜਾ ਗਜ਼ਲ ਆ ਉਹ ਆਪਣੀ ਪੇਸ਼ ਕਰਦੀ ਹੈ। ਤੁਸੀਂ ਹੁਣ ਇੱਥੇ ਇੰਗਲਿਸ਼ ਪੋਇਟਰੀ ਦੇਖੋ, ਇੰਗਲਿਸ਼ ਪੋਇਟਰੀ 'ਚ ਕੋਈ ਗਜ਼ਲ ਵਾਲੀ ਜਾਂ ਇੰਗਲਿਸ਼ ਪੋਇਟਰੀ ਵੀ ਮੋਸਟਲੀ ਤੁਸੀਂ ਪੜ੍ਹਦੇ ਹੋ, ਖੁੱਲੀ ਹੁੰਦੀ ਆ ਉਹ। ਸੋ ਗੱਲ ਤਾਂ ਇਹ ਹੈ ਕਿ ਖੁੱਲੀ ਕਵਿਤਾ ਤੁਹਾਡੀ ਉਹਦਾ ਕੋਈ ਬੇਸ ਬਣੇ, ਉਹ ਐਂਡ ਤੱਕ ਤੁਹਾਨੂੰ ਵਧੀਆ ਤਰੀਕੇ ਨਾਲ ਲਿਜਾਵੇ, ਤੁਸੀਂ ਉਹਦਾ ਆਨੰਦ ਲਵੋ, ਉਹ ਖੁੱਲੀ ਕਵਿਤਾ ਮੇਰਾ ਖਿਆਲ ਆ। ਮੈਂ ਤਾਂ ਇਹ ਸੋਚਦਾ ਕਿ ਖੁੱਲੀ ਕਵਿਤਾ, ਕਈ ਖੁੱਲੀ ਕਵਿਤਾਵਾਂ ਡਾਕਟਰ ਜਗਤਾਰ ਵਗੈਰਾ ਦੀਆਂ ਉਹ ਗਜ਼ਲਾਂ ਤੋਂ ਵਧੀਆ ਹੋ ਨਿਬੜਦੀਆਂ ਨੇ ਜੀ।
ਬਿਹਤਰ ਬਿਹਤਰ। ਅੱਛਾ, ਕਿਹਾ ਇਹ ਵੀ ਜਾਂਦਾ, ਚਲੋ ਆਪਾਂ ਗਜ਼ਲ ਵਰਸਸ ਉਹ ਬਹੁਤਾ ਨਹੀਂ ਕਰਨਾ ਚਾਹੁੰਦੇ ਕਿਉਂਕਿ ਮੈਨੂੰ ਤੇ ਆਪ ਗਜ਼ਲ ਬਾਰੇ ਕੋਈ ਸਮਝ ਨਹੀਂ ਹੈ। ਕਹਿੰਦੇ ਆ ਕਿ ਗਜ਼ਲ ਦੇ ਵਿੱਚ ਹਰ ਅਗਲੀ ਲਾਈਨ 'ਚ ਨਵਾਂ ਵਿਸ਼ਾ ਆ ਸਕਦਾ। ਕੀ ਖੁੱਲੀ ਕਵਿਤਾ 'ਚ ਵੀ ਕਈ ਵਿਸ਼ੇ ਇੱਕੋ ਕਵਿਤਾ 'ਚ ਆ ਸਕਦੇ ਆ?
ਦੇਖੋ, ਘੱਟ, ਬਹੁਤ ਘੱਟ ਚਾਂਸ ਨੇ। ਇਹ ਹੁਣ ਗਜ਼ਲ 'ਚ ਤਾਂ ਤੁਸੀਂ ਇੱਕ ਸ਼ੇਅਰ ਪੜ੍ਹਿਆ, ਨਾਲ ਦੀ ਨਾਲ ਉਹਦਾ ਦੂਜਾ ਬਦਲਾ ਕੇ ਇੱਕ ਕਰਦੇ ਹੋ, ਪਰ ਉਹ ਜਿਹੜੀ ਖੁੱਲੀ ਕਵਿਤਾ, ਉਹਦੀ ਇੱਕ ਪਾਬੰਦੀ ਕਹਿ ਲਓ ਜਾਂ ਉਹਦਾ ਇੱਕ ਵਿਧੀ ਵਿਧਾਨ ਕਹਿ ਲਓ ਕਿ ਉਹਦੇ 'ਚ ਤੁਸੀਂ ਇੱਕ ਅੱਧੀ ਵਾਰ ਤਾਂ ਟਵਿਸਟ ਕਰ ਸਕਦੇ ਹੋ, ਲੇਕਿਨ ਤੁਸੀਂ ਜ਼ਿਆਦਾ ਨਹੀਂ ਕਰ ਸਕਦੇ।
ਹਾਂਜੀ, ਹਾਂ। ਹੂੰ ਹੂੰ। ਅੱਛਾ, ਤੇ ਜਿਹੜੇ ਤੁਸੀਂ ਕਹਿੰਦੇ ਵਲਵਲੇ ਸ਼ਾਇਰ ਦੇ ਖੁੱਲੀ ਕਵਿਤਾ 'ਚੋਂ ਪਕੜ ਹੋ ਜਾਂਦੇ ਆ ਪੂਰੀ ਤਰ੍ਹਾਂ?
ਖੁੱਲੀ ਕਵਿਤਾ 'ਚ ਜ਼ਿਆਦਾ ਪਕੜ ਹੁੰਦੇ ਆ।
ਹਾਂ।
ਖੁੱਲੀ ਕਵਿਤਾ 'ਚ ਤੁਸੀਂ, ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਉਹਦੇ 'ਚ ਜਦੋਂ ਤੁਸੀਂ ਗਜ਼ਲ ਲਿਖਣ ਲੱਗਦੇ ਹੋ, ਤੁਹਾਨੂੰ ਹੁੰਦਾ ਕਿ ਹਰੇਕ ਸ਼ੇਅਰ ਨਵਾਂ ਆਵੇ। ਉਹ ਨਵੇਂ ਆਉਣ 'ਚ ਤੁਹਾਡੀ ਜਿਹੜੀ ਵਲਵਲੇ ਨੇ ਉਹ ਕਿਤੇ ਵਿੱਚ ਨਾ ਵਿੱਚ ਹੀ ਸ਼ਹੀਦੀ ਪਾ ਜਾਂਦੇ ਆ।
ਹੂੰ।
ਬਟ ਜਿਹੜੀ ਖੁੱਲੀ ਕਵਿਤਾ ਨਾ, ਉਹਦੇ 'ਚ ਜੋ ਤੁਹਾਡੇ ਮਨ 'ਚ ਆ, ਤੁਸੀਂ ਐਂਡ ਤੱਕ ਲਿਜਾ ਕੇ ਉਹਨੂੰ ਵਧੀਆ ਤਰੀਕੇ ਨਾਲ ਖਤਮ ਕਰ ਦਿੰਦੇ ਹੋ।
ਠੀਕ। ਅੱਛਾ, ਹੁਣ ਮੈਂ ਤੁਹਾਡੇ ਕੋਲੋਂ ਇਸ ਪਾਸੇ ਆਉਣਾ ਚਾਹੁੰਦਾ ਕਿ ਵਿਸ਼ੇ ਜਿਹੜੇ ਦੇ ਵਿਸ਼ਾ ਵਸਤੂ ਹੁੰਦਾ ਉਹ ਕਿਸੇ ਪੋਇਟ ਵਾਸਤੇ, ਵੈਸੇ ਸਾਰੇ ਸਾਹਿਤ ਵਾਸਤੇ ਬੜਾ ਇੰਪੋਰਟੈਂਟ ਹੁੰਦਾ। ਉਹਨਾਂ ਦੀ ਚੋਣ ਕਿੱਦਾਂ ਕਰਦੇ ਹੋ ਜਾਂ ਸਹਿ ਸੁਭਾਅ ਹੀ ਕੋਈ ਚੀਜ਼ ਆਈ ਤੇ ਉੱਤੇ ਹੀ ਲਿਖਤਾ?
ਦੇਖੋ, ਇਹ ਅਲੱਗ-ਅਲੱਗ ਮੇਰਾ ਖਿਆਲ ਇੰਡੀਵਿਜੂਅਲ ਤੇ ਡਿਪੈਂਡ ਕਰਦਾ। ਮੈਂ ਸਮਾਜਿਕ ਸਰੋਕਾਰ ਨੇ ਜਿਹੜੇ, ਸਮਾਜਿਕ, ਸਾਡੇ ਆਰਥਿਕ, ਸੱਭਿਆਚਾਰਕ, ਇਹ ਕਿਉਂਕਿ ਸਾਡਾ ਸਿਸਟਮ ਜਿਹੜਾ ਗਰਕ ਰਿਹਾ ਉਹਦੇ ਬਾਰੇ, ਸਾਡਾ ਜਿਹੜਾ ਰਾਜਸੀ ਸਿਸਟਮ ਆ, ਸਾਡਾ ਜਿਹੜਾ ਪੋਲੀਟੀਕਲ ਸਿਸਟਮ ਆ, ਉਹਦੇ 'ਚ ਜਿਹੜੀਆਂ ਖਾਮੀਆਂ ਨੇ ਉਹਨਾਂ ਨੂੰ ਮੈਂ ਫੜਦਾ। ਨਾਰਮਲੀ ਮੈਂ ਬਹੁਤ ਸ਼ਾਇਰ ਪੜ੍ਹਦਾ ਤਾਂ ਉਹ ਕਰਦੇ ਨੇ ਜੀ, ਕਿਉਂਕਿ ਉਹ ਅਲੱਗ-ਅਲੱਗ ਅਲੱਗ-ਅਲੱਗ ਵਿਸ਼ੇ ਫੜ ਕੇ ਉਹਨਾਂ ਤੇ ਲਿਖਦੇ ਆ। ਸੋ ਮਤਲਬ ਇੱਕ ਜਿਹੜਾ ਸ਼ਾਇਰ ਆ, ਉਹ ਜਦੋਂ, ਮੈਂ ਦੁਬਾਰਾ ਇਸ ਗੱਲ ਨੂੰ ਰਿਪੀਟ ਕਰਦਾ ਕਿ ਉਹ ਜਦੋਂ ਜਾਂਦਾ ਦੇਖ ਰਿਹਾ, ਉਹਨੂੰ ਕੁਝ ਸਮਾਜਿਕ ਕੁਰੀਤੀ ਲੱਗਦੀ ਆ ਸਮਾਜ 'ਚ, ਉਹਨੂੰ ਕੋਈ ਲੱਗਦਾ ਕਿ ਆਰਥਿਕ ਤੌਰ ਤੇ ਮੇਰੇ ਲੋਕ ਬਹੁਤ ਗਰੀਬ ਹੋ ਰਹੇ ਨੇ, ਰੋਟੀ ਤੋਂ ਆਵਾਜ਼ਾਰ ਆ ਗਰੀਬ, ਉਹਨੂੰ ਲੱਗਦਾ ਕਿ ਮੇਰਾ ਜਿਹੜਾ ਹਾਕਮ ਆ ਉਹ ਬਹੁਤ ਪਰਜਾ ਨੂੰ, ਆਪਣੀ ਨੂੰ, ਲੋਕਾਂ ਨੂੰ ਤੰਗ ਕਰ ਰਿਹਾ। ਉਹ ਸਾਰੇ ਵਿਸ਼ੇ ਉਹਦੇ ਨੇ ਜਿਹੜੇ, ਉਹ ਸਾਰੇ ਵਿਸ਼ੇ ਲੈ ਕੇ ਹੀ ਹਰ ਸ਼ਾਇਰ ਆ ਜਿਹੜਾ ਉਹ ਆਪਣੀ ਨਜ਼ਮ ਲਿਖਦਾ।
ਨਹੀਂ, ਬਾਬਾ ਨਜਮੀ ਦੇਖੋ, ਬਾਬਾ ਨਜਮੀ ਦਾ ਆਪਾਂ ਜ਼ਿਕਰ ਵੀ ਕੀਤਾ ਪਹਿਲਾਂ।
ਜੀ ਜੀ ਜੀ
ਬਾਬਾ ਨਜਮੀ ਰਾਂ ਦੀ ਪੂਰੀ ਦੀ ਪੂਰੀ ਪੋਇਟਰੀ ਜਿਹੜੀ ਆ ਉਹ ਗਰੀਬ ਧਿਰ ਦੇ ਨਾਲ ਖੜੇ ਹੋ ਕੇ ਹਾਕਮਾਂ ਵਿਰੁੱਧ ਲੜਨ ਵਾਲੀ ਆ, ਔਰ ਉਹ ਇੱਕ ਕਿਸਮ ਦਾ ਨਾਰਾ ਵੀ ਆ ਜਿੱਥੇ ਉਹ ਕਹਿੰਦਾ ਆ, ਜਿਸ ਧਰਤੀ ਤੇ ਰੱਜਵੀਂ ਰੋਟੀ ਖਾਂਦੇ ਨਹੀਂ ਮਜ਼ਦੂਰ, ਉਸ ਧਰਤੀ ਦਾ ਹਾਕਮ ਕੁੱਤਾ, ਉਸ ਧਰਤੀ ਦਾ ਹਾਕਮ ਸੂਰ।
ਜੀ ਜੀ ਸੂਰ, ਹਾਂਜੀ, ਹਾਂ
ਉਹ ਬਾਬੇ ਨਾਨਕ ਵਾਲੀ ਸਤ੍ਹਾ ਤੇ ਜਾ ਪਹੁੰਚਦਾ ਜਦੋਂ ਬਾਬੇ ਨਾਨਕ ਹੀਰੀ ਕਹਿੰਦੇ ਆ ਰਾਜੇਸ਼ੀ ਮੁਕੱਦਮ ਕੁੱਤੇ ਵਾਲੇ।
ਜੀ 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 ਜੀ।
ਤੇ ਇਹ ਜਿਹੜਾ ਥਾਟ ਪ੍ਰੋਸੈਸ ਆ, ਜਦੋਂ ਇਹ ਚੋਂ ਵਿਚਰਦੇ ਹੋ ਤੇ ਇੱਕ ਪਾਸੇ ਤੁਸੀਂ ਸਰਕਾਰੀ ਮੁਲਾਜ਼ਮ ਵੀ ਹੋ, ਅਫਸਰ ਵੀ ਹੋ, ਤੇ ਤੁਸੀਂ ਕਿਤੇ ਉਸ ਆਵਾਮ ਨਾਲੋਂ ਜਿਹੜਾ ਥੱਲੇ ਆਪਣੇ ਜਾਂਦੇ ਆ ਸੜਕ ਤੇ ਰੂੜੀ ਕੁੱਟ ਰਹੀ ਹੈ ਕੋਈ ਔਰਤ, ਪਿੱਛੇ ਉਹਦੀ ਗੋਦੀ 'ਚ ਬੱਚਾ ਲਟਕਿਆ ਹੋਇਆ, ਤੇ ਉਹਦੇ ਅਹਿਸਾਸ ਨੂੰ ਐਜ਼ ਅਫਸਰ ਤੁਸੀਂ ਜਦੋਂ ਜਾਂਦੇ ਹੋ ਜਾਂ ਇੱਕ ਥੋੜਾ ਐਲੀਟ ਆ ਜਾਂਦਾ ਥੋੜਾ ਜਿਹਾ, ਉਹਨੂੰ ਕਿੱਦਾਂ ਪਕੜ ਪਾਉਂਦੇ ਹੋ ਫਿਰ?
ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਫਿਰ ਸੱਚੇ ਸ਼ਾਇਰ ਹੀ ਹੈ ਨਹੀਂ ਜੇ ਤੁਹਾਡੇ ਕੋਈ ਮਨ 'ਚ ਗੱਲ ਆਈ ਆ ਤੇ ਤੁਸੀਂ ਲਿਖ ਨਾ ਸਕੋ। ਤੁਹਾਨੂੰ ਫਿਰ ਉਸ ਵੇਲੇ ਨਾ ਤਾਂ ਕਿਸੇ ਹਾਕਮ ਦਾ ਡਰ ਹੁੰਦਾ। ਮੈਂ ਬੜਾ ਕੁਝ ਆਪਣੀਆਂ ਨਜ਼ਮਾਂ 'ਚ ਲਿਖਿਆ, ਮੈਂ ਹਰ ਇੱਕ ਚੀਜ਼ ਦਾ ਉਹਦੇ 'ਚ ਜ਼ਿਕਰ ਕੀਤਾ। ਸੋ ਮੈਂ ਸਮਝਦਾ ਕਿ ਸ਼ਾਇਰ ਦਾ ਇੱਕ ਫਰਜ਼ ਆ ਕਿ ਜੋ ਉਹਦੇ ਦਿਲ 'ਚ ਆਵੇ, ਜੋ ਆਲੇ ਦੁਆਲੇ ਦੇਖ ਰਿਹਾ। ਜੇ ਹੁਣ ਮੈਂ ਮੰਨ ਲਓ ਹਾਕਮ ਦੇ ਸੋਹਲੇ ਹੀ ਗਾਈ ਜਾਵਾਂ, ਉਹ ਹਾਕਮ ਨੂੰ ਤਾਂ ਸਹੀ ਲੱਗਣਗੇ ਜਿਹੜੇ ਹਾਕਮ ਦੇ ਨਾਲ 2 4 5% ਦਰਬਾਰੀ ਕਵੀ ਲਈ ਤਾਂ ਦਰਬਾਰੀ ਕਵੀ ਤਾਂ ਤੁਸੀਂ ਬਣ ਜਾਓਗੇ, ਪਰ ਤੁਸੀਂ ਜਿਹੜਾ ਆਪਣਾ ਨਿਜ਼ਾਮ, ਆਪਣੇ ਲੋਕ ਨੇ ਜਿਹੜੇ ਆਪਣੇ ਆਪਣੇ ਪਿਆਰੇ ਬੰਦੇ ਨੇ, ਤੁਸੀਂ ਉਹਨਾਂ ਨਾਲੋਂ ਟੁੱਟ ਜਾਓਗੇ।
ਦਰਬਾਰੀ ਕਵੀ ਮਤਲਬ।
ਜਦੋਂ ਤੁਸੀਂ ਉਹਨਾਂ ਦੀ ਗੱਲੇ ਨਹੀਂ ਕਰੋਗੇ, ਉਹ ਤੁਹਾਨੂੰ ਸੁਣਨਗੇ ਨਹੀਂ, ਉਹ ਤੁਹਾਨੂੰ ਪੜ੍ਹਨਗੇ ਨਹੀਂ। ਸੋ ਤੁਹਾਨੂੰ ਇਸ ਚੀਜ਼ 'ਚ ਬਣੇ ਰਹਿਣ ਲਈ ਮੈਂ ਸਮਝਦਾ ਕਿ ਇਹ ਜਿਹੜੇ ਸਾਰੇ ਸਰੋਕਾਰ ਨੇ, ਕੋਈ ਸਮਾਜਿਕ ਨੇ, ਆਰਥਿਕ ਨੇ, ਸੱਭਿਆਚਾਰਕ ਨੇ, ਸਾਡੇ ਕੀ ਹੋ ਰਿਹਾ, ਕਿੱਥੇ ਸਾਡੀ ਕਿਸਾਨੀ ਦੀ ਲੁੱਟ ਹੋ ਰਹੀ ਆ, ਕਿੱਥੇ ਸਾਡਾ ਕੀ ਹੋ ਰਿਹਾ, ਉਹ ਕਰਨਾ ਮੇਰੇ ਖਿਆਲ 'ਚ ਬਹੁਤ ਜ਼ਰੂਰੀ।
ਅੱਛਾ, ਪੋਲਿਟਿਕਸ ਦੀ ਸਮਝ ਹੋਣੀ ਇੱਕ ਸ਼ਾਇਰ ਨੂੰ ਕਿੰਨੀ ਕੁ ਜ਼ਰੂਰੀ ਆ?
ਦੇਖੋ, ਅੱਜ ਕੱਲ ਗੱਲ ਹੀ ਜ਼ਿਆਦਾ ਪੋਲਿਟਿਕਸ ਤੇ ਖੜੀ ਆ, ਸਿਆਸੀ ਤੌਰ ਤੇ ਅੱਜ ਕੱਲ ਗੱਲ ਖੜੀ ਆ। ਸੋ ਮੈਂ ਸਮਝਦਾ ਕਿ ਸਿਆਸੀ ਤੌਰ ਤੇ ਕੀ ਹੋ ਰਿਹਾ ਸਾਡੇ ਨਾਲ, ਕਿਵੇਂ ਅਸੀਂ ਲੁੱਟੇ ਜਾ ਰਹੇ ਹਾਂ, ਕੀ ਸਾਡੀ ਗੱਲਬਾਤ ਆ, ਉਹ ਇੱਕ ਸ਼ਾਇਰ ਨੂੰ ਉਹਦੀ ਪਕੜ ਹੋਣੀ ਮੇਰੇ ਹਿਸਾਬ ਨਾਲ ਬਹੁਤ ਜ਼ਰੂਰੀ ਆ। ਔਰ ਜ਼ਿਆਦਾਤਰ ਸ਼ਾਇਰ ਤੁਹਾਨੂੰ ਪਤਾ ਬਹੁਤ ਕੁਝ ਲਿਖ ਰਹੇ ਨੇ ਇਸ ਗੱਲ ਦਾ।
ਸ਼ਾਇਰਾਂ ਦੇ ਲਿਖਣ 'ਚ ਤੇ ਉਹਨਾਂ ਦੇ ਜੀਵਨ ਢੰਗ ਦੇ ਵਿੱਚ ਕੋਈ ਵਖਰੇਵਾਂ ਕਿ ਜੋ ਲਿਖਦੇ ਆ, ਜੋ ਲੋਕਾਂ ਨੂੰ ਦੱਸਾਂਦੇ, ਸਾਹਿਤ ਜਿਹੜਾ ਉਹ ਸ਼ੀਸ਼ਾ ਹੁੰਦਾ ਸਮਾਜ ਦਾ, ਤੇ ਜਿਹੜਾ ਸ਼ਾਇਰ ਹੁੰਦਾ ਉਹ ਰੋਲ ਮਾਡਲ ਵੀ ਹੁੰਦਾ ਲੋਕਾਂ ਵਾਸਤੇ। ਉਹਨਾਂ ਦਾ ਨਿੱਜੀ ਜੀਵਨ ਤੇ ਸ਼ਾਇਰੀ ਇਹਦਾ ਸੁਮੇਲ ਵੇਖਦੇ ਹੋ ਜਾਂ ਉਹਨਾਂ ਨੂੰ ਵੱਖਰੀ ਵੱਖਰੀ ਨਜ਼ਰ ਨਾਲ ਵੇਖਦੇ ਹੋ?
ਦੇਖੋ, ਇੱਕ ਬੜੀ ਸੁਭਾਵਿਕ ਜਿਹੀ ਗੱਲ ਆ ਕਿ ਜੇ ਤੁਸੀਂ 90% ਵੀ ਜਿਹੜਾ ਕੁਝ ਤੁਸੀਂ ਲਿਖਿਆ ਉਹਦੇ ਤੇ ਤੁਸੀਂ ਅਮਲ ਕਰੋ, ਕਿਉਂਕਿ 100% ਅਮਲ ਕਰਨਾ ਮੇਰਾ ਖਿਆਲ ਨਹੀਂ। ਕਈ ਵਾਰ ਸ਼ਾਇਰ ਬੜਾ ਕੁਝ ਲਿਖਦਾ, ਬਹੁਤ ਕੁਝ ਉਹਨੂੰ ਲਿਖਣਾ ਪੈਂਦਾ ਕਿ ਸ਼ਾਇਰ ਉਹਦੇ ਤੇ ਖੜੇ ਵੀ, ਪਰ ਜਿਹੜਾ ਬੰਦਾ ਮੈਂ ਸਮਝਦਾ ਕਿ ਉਹ ਹੁੰਦਾ ਨਾ ਕਿ ਮੈਰਿਟ ਵਿਦ ਡਿਸਟਿੰਕਸ਼ਨ, ਜਿਹੜਾ 90% ਤੋਂ ਉੱਤੇ ਅਸੀਂ ਉਸ ਗੱਲਾਂ ਨੂੰ ਸਾਰੀਆਂ ਨੂੰ ਅਮਲ ਕਰੀਏ। ਔਰ ਮੈਂ ਜੋ ਕੁਝ ਲਿਖਦਾ ਬਿਲਕੁਲ ਅੰਦਰੋਂ ਲਿਖਦਾ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜੋ ਮੈਂ ਲਿਖਿਆ ਉਸ ਲਈ ਮੈਂ ਸਮਾਜ ਨੂੰ, ਲੋਕਾਂ ਨੂੰ ਜਵਾਬਦੇਹ ਹਾਂ ਔਰ ਮੈਨੂੰ ਮੇਰੀ ਜਿਹੜੀ ਜਵਾਬਦੇਹੀ ਹੈ ਜਿਹੜੀ ਮੇਰੀ, ਉਹ ਲਿਖਣ ਦੇ ਨਾਲ ਹੀ ਤੈਅ ਹੋ ਜਾਂਦੀ ਹੈ। ਲੋਕ ਜੇ ਮੈਂ ਕੁਝ ਲਿਖਦਾ ਤਾਂ ਮੈਨੂੰ ਐਜ਼ ਰੋਲ ਮਾਡਲ ਦੇਖਣਾ ਚਾਹਣਗੇ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜੋ ਮੈਂ ਲਿਖਿਆ ਮੈਂ ਉਹਦੇ ਤੇ ਖੜ ਕੇ ਪਹਿਰਾ ਦੇਵਾਂ।
ਉਹ ਕਿਹਾ ਜਾਂਦਾ ਨਾ, ਕਾਲਪਨਿਕ ਬਹੁਤ ਕੁਝ ਹੁੰਦਾ, ਕਲਪਨਾ ਹੁੰਦੀ ਸ਼ਾਇਰ ਦੀ ਕਿ ਯਾਰ ਬਹੁਤ ਉੱਚੀਆਂ ਉਡਾਰੀਆਂ ਹੁੰਦੀਆਂ, ਹਕੀਕਤ 'ਚ ਉਹਦਾ ਸੰਭਵ ਨਹੀਂ ਹੁੰਦਾ।
ਹਾਂ ਹੁੰਦਾ, ਪਰ ਕਾਫੀ ਕੁਝ ਤੁਸੀਂ ਮੇਰੇ ਤੁਸੀਂ ਕਾਵਿ ਸੰਗ੍ਰਹਿ ਪੜ੍ਹੋਗੇ ਤਾਂ ਮੈਂ ਹਕੀਕਤ ਦੇ ਬਹੁਤ ਨੇੜੇ ਆ। ਮੈਂ ਉਡਾਰੀਆਂ 'ਚ ਜ਼ਿਆਦਾ ਯਕੀਨ ਨਹੀਂ ਰੱਖਦਾ ਵੀ ਜਿਹੜੇ ਮੇਰੇ ਪਾਠਕ ਨੇ ਉਹ ਉਹਨਾਂ ਨੂੰ ਮੈਂ ਭਰਮਾ ਦੇਵਾਂ ਤੇ ਉਹ ਉੱਪਰ ਹੀ ਉੜੇ ਫਿਰਨ। ਪਾਠਕਾਂ ਨੂੰ ਜ਼ਮੀਨ ਤੇ ਰੱਖਣਾ ਸੀ, ਉਹਨਾਂ ਨੂੰ ਅਸਲੀਅਤ ਦਾ ਸ਼ੀਸ਼ਾ ਦਿਖਾਉਣਾ, ਅਸਲੀਅਤ ਦਾ ਸ਼ੀਸ਼ਾ ਦਿਖਾ ਕੇ ਉਹ ਜਿੰਨਾ ਕੁ ਸੁਧਾਰ ਹੋ ਸਕਦਾ। ਦੇਖੋ, ਕੱਲਾ ਹਾਕਮ ਨੇ ਸੁਧਾਰ ਨਹੀਂ ਕਰਨਾ, ਜਿਹੜੇ ਉਹਦੀ ਪਰਜਾ, ਜਿਹੜੇ ਲੋਕ ਨੇ, ਸੁਧਾਰ ਉਹਨਾਂ ਤੋਂ ਵੀ ਉਨੀ ਹੀ ਤਵੱਕੋ ਆ। ਜੇ ਉਹ ਨਹੀਂ ਕਰਨਗੇ ਤਾਂ ਕਿਵੇਂ ਹੋਏਗਾ? ਸੋ ਇਹ ਦੋਵਾਂ ਪਾਸਿਆਂ ਲਈ ਜ਼ਰੂਰੀ ਆ, ਪਰ ਮੈਂ ਜੋ ਲਿਖਦਾ ਮੈਨੂੰ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਹਦੇ ਤੇ ਖੜਾ।
ਸਵਾਲ ਤੇ ਬਹੁਤ ਜ਼ਿਆਦਾ ਨੇ, ਸਮੇਂ ਦਾ ਵੀ ਥੋੜ੍ਹਾ ਜਿਹਾ ਆਪਾਂ ਧਿਆਨ ਰੱਖਣਾ ਆ। ਤੁਸੀਂ ਪੋਲਿਟਿਕਸ ਦੇ ਵੀ ਨੇੜੇ ਰਹੇ ਹੋ ਤੇ ਮਿਨਿਸਟਰ ਸਾਹਿਬ ਦੇ ਨਾਲ OSD ਰਹੇ ਹੋ। ਤੁਸੀਂ ਕਿਹਾ ਕਿ ਉਸ ਸਮੇਂ ਬਹੁਤ ਕੁਝ ਸਿੱਖਿਆ ਤੇ ਬਹੁਤ ਕੁਝ ਲਿਖਿਆ ਵੀ। ਜੇ ਮੈਂ ਉੱਥੇ ਨਾ ਜਾਂਦਾ ਤੇ ਮੈਂ ਸ਼ਾਇਦ ਲੋਕਾਂ ਦੀਆਂ ਸਮੱਸਿਆਵਾਂ ਨੂੰ ਉਹਨਾਂ ਨੇੜਿਓਂ ਨਾ ਦੇਖ ਸਕਦਾ। ਪਰ ਉਹ ਜਿਹੜਾ ਮਾਹੌਲ ਹੁੰਦਾ ਆ ਪੋਲਿਟਿਕਸ ਵਾਲਾ, ਜਦੋਂ ਬਾਹਰੋਂ ਆ ਰਹੇ ਆ ਲੋਕ, ਸਲੂਟ ਵੱਜ ਰਹੇ ਆ, ਕੰਮਾਂ ਲਈ ਅਰਜ਼ੀਆਂ ਆ ਰਹੀਆਂ ਨੇ, ਸਿਫਾਰਸ਼ਾਂ ਹੋ ਰਹੀਆਂ ਨੇ, ਉਹਦੇ ਵਿੱਚ ਜਿਹੜਾ ਕਵੀ ਦੀ ਅੰਤਰਾਤਮਾ ਆ ਉਹ ਕੁਝ ਲਿਖ ਸਕਦੀ ਉਹਨਾਂ ਹਾਲਾਤਾਂ 'ਚ?
ਮੈਂ ਬਹੁਤ ਕੁਝ ਲਿਖਿਆ ਜੀ, ਪਹਿਲੀ ਗੱਲ। ਦੂਸਰੀ ਗੱਲ ਤੁਹਾਨੂੰ ਮੈਂ ਦੱਸਾਂ ਗਿੱਲ ਸਾਹਿਬ ਕਿ ਲੋਕ ਔਖੇ ਬਹੁਤ ਨੇ। ਅਸੀਂ, ਤੁਸੀਂ, ਮੈਂ, ਸਾਡੇ ਫੇਰ ਕੁਝ ਰਿਲੇਸ਼ਨਸ ਨੇ, ਕੁਝ ਸਬੰਧ ਨੇ। ਜਿਹੜਾ ਇੱਕ ਆਮ ਬੰਦਾ ਨਾ, ਉਹ ਇਸ ਸਿਸਟਮ ਦੀ ਚੱਕੀ 'ਚ ਇੰਨਾ ਬੁਰਾ ਪਿਸ ਰਿਹਾ, ਉਹਦੀ ਕਿਤੇ ਸੁਣਵਾਈ ਨਹੀਂ ਹੈ। ਉਹ ਦਫ਼ਤਰਾਂ ਦੇ, ਕਚਹਿਰੀਆਂ ਦੇ, ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਉਹ ਗੇੜੇ ਕੱਢਦਾ, ਸ਼ਾਮ ਨੂੰ ਆਪਣੇ ਘਰੇ ਮੁੜ ਜਾਂਦਾ। ਸੋ ਇਹ ਸਾਰਾ ਕੁਝ ਮੈਂ ਫੀਲ ਕੀਤਾ ਔਰ ਇਹ ਫੀਲ ਕਰਕੇ ਹੀ ਮੈਨੂੰ ਲੱਗਿਆ ਕਿ ਨਹੀਂ, ਇਹਨਾਂ ਬੰਦਿਆਂ ਬਾਰੇ ਹੋਰ ਲਿਖਣਾ। ਔਰ ਉਹ ਜਿਹੜੇ ਮੇਰੇ 5 ਸਾਲ ਸੀ, ਉਸ ਤੋਂ ਬਾਅਦ ਤੁਸੀਂ ਦੇਖੋਗੇ ਮੇਰੀਆਂ ਜਿਹੜੀਆਂ ਨਜ਼ਮਾਂ ਸੀ ਉਹਦੇ 'ਚ ਨਿਖਾਰ ਆਇਆ ਕਿ ਮੈਂ ਬਹੁਤ ਜ਼ਿਆਦਾ ਆਮ ਬੰਦੇ ਦੀ ਗੱਲ ਕੀਤੀ ਹੈ। ਮੈਂ ਕੋਈ 5 ਸਟਾਰਾਂ ਦੀ ਗੱਲ ਮੈਂ ਕਿਤੇ ਨਹੀਂ ਕੀਤੀ, ਮੈਂ ਸਾਰੀ ਉਸ ਤੋਂ ਬਾਅਦ ਆਮ ਬੰਦੇ ਦੀ ਗੱਲ ਕੀਤੀ ਹੈ, ਕਿਉਂਕਿ ਆਮ ਬੰਦਾ ਜਿਹੜਾ ਉਹ ਸਭ ਤੋਂ ਵੱਧ ਇਸ ਸਿਸਟਮ ਦਾ, ਜਿਹੜਾ ਸਿਸਟਮ ਗਲਤ ਫੈਲਿਆ ਹੋਇਆ, ਉਹਦਾ ਪੀੜਤ ਹੈ।
ਪੀੜਤ ਆ। ਬਿਲਕੁਲ। ਅੱਛਾ, ਸਾਡੇ ਸਮਿਆਂ 'ਚ ਜਾਂ ਸਾਡੇ ਸਮਿਆਂ ਤੋਂ ਕੁਝ ਸਮਾਂ ਪਹਿਲਾਂ ਜਿਹੜੀ ਵੱਡੀ ਪੀੜ੍ਹੀ ਸੀ, ਕਿਹੜੇ ਉਹ ਵੱਡੇ ਨਾਂ ਜਿਹੜੇ ਤੁਸੀਂ ਸਮਝਦੇ ਹੋ ਕਿ ਪੰਜਾਬੀ ਪੋਇਟਰੀ ਨੂੰ ਇੰਨਾ ਕੁਝ ਦੇ ਗਏ ਆ ਆਪਣੇ ਤੋਂ ਇਲਾਵਾ, ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਕਿ ਉਹ ਇੱਕ ਮੀਲ ਪੱਥਰ ਸਾਬਤ ਹੋਏ, ਪਾਤਰਾਂ ਦਾ ਜ਼ਿਕਰ ਕਰ?
ਦੇਖੋ, ਐਸ ਐਸ ਮੀਸ਼ਾ ਜੀ, ਮੈਂ ਬਹੁਤ ਜ਼ਿਆਦਾ ਇੰਪ੍ਰੈਸ ਹਾਂ ਉਸ ਬੰਦੇ ਤੋਂ। ਜਗਤਾਰ ਜੀ, ਪਾਸ਼, ਠੀਕ ਆ, ਨਾਨਕ ਸਿੰਘ, ਤੇ ਇਹ ਬੰਦੇ ਸੁਰਜੀਤ ਪਾਤਰ ਔਰ ਗੁਰਭਜਨ ਗਿੱਲ ਦਾ ਤਾਂ ਮੈਂ ਇਸ ਕਰਕੇ ਕਹਿਣਾ ਕੋਈ ਜਵਾਬ ਨਹੀਂ। ਉਹ ਬੰਦਾ ਕਵੀ ਤਾਂ ਹੈਗਾ, ਉਹ ਬੰਦਾ ਕਵੀ ਦੇ ਨਾਲ ਨਾਲ ਨਾ ਉਹਦੀ ਸ਼ਬਦਾਂ ਤੇ ਪਕੜ ਆ। ਉਹਨੂੰ ਤੁਸੀਂ ਕਹਿ ਦਿਓ ਕਿ ਐਸ ਵਿਸ਼ੇ ਤੇ ਬੋਲਣਾ ਤਾਂ ਉਹ ਬੋਲੇਗਾ। ਸੋ ਉਹ ਇਹੋ ਜਿਹੇ ਲੋਕ ਨੇ ਜਿਨ੍ਹਾਂ ਨਾਲ ਜਿਹੜਾ ਸਾਰਾ ਸਿਸਟਮ ਆ ਉਹ ਚੱਲਦਾ। ਤੇ ਸੰਤ ਰਾਮ ਉਦਾਸੀ, ਔਰ ਮੈਂ ਸਮਝਦਾ ਕਿ ਸਾਡੀ ਸ਼ਾਇਰੀ ਆ ਜਿਹੜੀ, ਸਾਡੇ ਦੁਨੀਆ ਦੇ ਸਭ ਤੋਂ ਵੱਡੇ ਸ਼ਾਇਰ ਤਾਂ ਗੁਰੂ ਨਾਨਕ ਦੇਵ ਜੀ ਨੇ, ਜਿੱਥੋਂ ਸ਼ਾਇਰੀ
ਮੇਰੇ ਖਿਆਲ ਲਗਭਗ ਇੱਕ ਹੀ ਤਰ੍ਹਾਂ ਦੇ ਰਾਈਟਰਸ ਦਾ ਤੁਸੀਂ ਨਾਂ ਲਿਆ ਜਿਨ੍ਹਾਂ ਤੋਂ ਪ੍ਰਭਾਵਿਤ ਹੋ, ਜਿਨ੍ਹਾਂ ਨੂੰ ਲੋਕ ਨਾਇਕ ਦੇ ਤੌਰ ਤੇ ਵੀ ਵੇਖਿਆ ਜਾ ਸਕਦਾ ਲੋਕਾਂ ਦੇ ਸ਼ਾਇਰ ਦੇ ਤੌਰ ਤੇ।
ਜੀ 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 ਜੀ। ਔਰ ਜਿਹੜੇ ਲੋਕ ਨਾਇਕ ਨੇ ਫਿਰ ਪ੍ਰਸਿੱਧੀ ਵੀ ਜਦ ਉਹੀ ਖੱਟਦੇ ਨੇ ਜ਼ਿਆਦਾ, ਜਿਹੜੇ ਲੋਕਾਂ ਦੀ ਗੱਲ ਕਰਨ ਵਾਲੇ ਸ਼ਾਇਰ ਨੇ। ਹੁਣ ਤੁਸੀਂ ਦੇਖੋ ਵੀ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਜੋ ਆਪਣੀ ਸ਼ਾਇਰੀ ਲਿਖੀ ਹੈ, ਜੋ ਉਹਨਾਂ ਨੇ ਲਿਖਿਆ, ਕੋਈ ਲਿਖ ਸਕਦਾ? ਨਹੀਂ ਲਿਖ ਸਕਦਾ। ਸੋ ਇਹ ਸਾਰੇ ਸਾਰੇ ਤੁਹਾਨੂੰ ਕਿਤੇ ਨਾ ਕਿਤੇ ਸ਼ਾਇਰ ਕੀ ਹੁੰਦਾ ਕਿ ਇੱਕ ਬੰਦਾ ਉਹ ਲੱਗੇ ਯਾਰ ਇਹਨੇ ਮੇਰੇ ਬਾਰੇ ਹੀ ਲਿਖਿਆ, ਬਸ ਇਹ ਸ਼ਾਇਰੀ ਹੈ ਅਸਲ 'ਚ, ਇਹ ਨਜ਼ਮ ਆ ਅਸਲ, ਕਿ ਬੰਦੇ ਨੂੰ ਫੀਲ ਹੋਵੇ ਕਿ ਮੈਂ ਯਾਰ ਮੇਰੇ ਨਾਲ ਲਾਈਫ 'ਚ ਕਦੇ ਐਂ ਹੋਇਆ ਸੀ, ਬਸ ਇਹ ਅਸਲ ਸ਼ਾਇਰੀ ਆ। ਔਰ ਜਿਨ੍ਹਾਂ ਦਾ ਮੈਂ ਨਾਂ ਲਿਆ ਇਹ ਐਵੇਂ ਹੀ ਲੋਕ ਨਾਇਕ ਬਣੇ ਨੇ।
ਮੌਜੂਦਾ ਦੌਰ 'ਚ ਉਸ ਲੈਵਲ ਤੇ ਜਿਹੜੇ ਨਾਂ ਲਏ, ਕੋਈ ਸ਼ਾਇਰ ਨਜ਼ਰ ਆਉਂਦਾ ਜਿਹੜਾ ਉਹ ਪ੍ਰਸਿੱਧੀ ਜਾਂ ਉਸ ਤਰੀਕੇ ਦਾ ਸਾਹਿਤ ਸਾਡੀ ਝੋਲੀ ਪਾ ਸਕੂਗਾ ਮੌਜੂਦਾ ਦੌਰ 'ਚ?
ਦੇਖੋ
ਮੋਹਨ ਸਿੰਘ ਦਾ ਜ਼ਿਕਰ ਕਰਦੇ ਆ, ਸਾਹਿਬ ਦਾ ਕਰਦੇ।
ਮੌਜੂਦਾ ਦੌਰ 'ਚ ਕੋਈ ਉਵੇਂ ਤਾਂ ਨਹੀਂ ਲੱਗ ਰਿਹਾ, ਮੈਂ ਬੜੀ ਤੁਹਾਨੂੰ ਇਮਾਨਦਾਰੀ ਨਾਲ ਕਹਾਂ, ਪਰ ਦੱਸਿਆ ਤੁਹਾਨੂੰ ਕਿ ਜਿਵੇਂ ਗੁਰਭਜਨ ਗਿੱਲ ਨੇ, ਜਸਵੰਤ ਜ਼ਫਰ ਨੇ, ਇਹੋ ਜਿਹੇ ਕੁਝ ਬੰਦੇ ਨੇ ਜਿਹੜੇ ਉਸ ਚੀਜ਼ ਦੀ, ਉਸ ਟਾਈਪ ਦੀ ਸ਼ਾਇਰੀ ਕਰ ਰਹੇ ਨੇ। ਔਰ ਪਰ ਉਹ ਜੇ ਅਸੀਂ ਸੋਚੀਏ ਕਿ ਉਸ ਲੈਵਲ ਦਾ ਕੋਈ ਸ਼ਾਇਰ ਹੈਗਾ ਤਾਂ ਮੇਰਾ ਖਿਆਲ ਆ ਕਿ ਉਸ ਨੂੰ ਅਜੇ ਵਕਤ ਲੱਗੇਗਾ, ਜਾਂ ਉਸ ਨੂੰ ਲੋਕ ਦੇਖਣਗੇ। ਲੋਕ ਹੀ ਤੈਅ ਕਰਦੇ ਨੇ, ਲੋਕ ਹੀ ਕਿਸੇ ਨੂੰ ਨਾਇਕ ਬਣਾਉਂਦੇ ਨੇ, ਲੋਕ ਹੀ ਕਿਸੇ ਨੂੰ ਕਹਿੰਦੇ ਨੇ ਕਿ ਵੀ ਨਹੀਂ ਇਹਦਾ ਕੁਝ ਨਹੀਂ ਹੈ।
ਸਹਿਜਪ੍ਰੀਤ ਜੀ, ਕੋਈ ਇੱਕ ਨਜ਼ਮ ਕਿ ਪੋਇਟ ਦੇ ਨਾਲ ਬੈਠੇ ਹੋਈਏ ਤੇ ਉਹਦੀ ਕਵਿਤਾ ਨਾ ਸੁਣੀਏ ਤੇ ਫਿਰ ਤੁਹਾਡੇ ਜਿਹੜੀ ਬਹੁਤ ਦਿਲ ਦੇ ਨੇੜੇ ਆ, ਔਰ ਤੇ ਵੈਸੇ ਫਿਰ ਸ਼ਾਇਰ ਵਾਸਤੇ ਸਾਰੀਆਂ ਹੁੰਦੀਆਂ, ਕੋਈ ਐਸੀ ਨਜ਼ਮ ਜਿਹੜੀ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਵੀ ਬੜੀ ਲੱਗੀ ਤੇ ਸੁਨੇਹਾ ਵੀ ਉਹਦਾ ਬੜਾ ਅੱਛਾ ਗਿਆ, ਤੇ ਕੋਈ ਵੀ ਜੋ ਤੁਹਾਡੇ ਇਸ ਵੇਲੇ ਤੁਹਾਡੇ ਧਿਆਨ ਚ ਆਵੇ, ਤੁਸੀਂ ਕੋਈ ਵੀ ਨਜ਼ਮ ਆਪਣੀ।
ਮੈਂ ਤੁਹਾਨੂੰ ਜੀ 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 ਮੈਂ ਕਿਉਂਕਿ ਨਾ ਜੀ ਮੈਂ ਕੈਨੇਡਾ ਬਹੁਤ ਆਉਂਦਾ, ਔਰ ਇਹ ਨਹੀਂ ਹੈ ਕੈਨੇਡਾ 'ਚ ਲੋਕ ਆਪਣੇ ਬੜੇ ਵਧੀਆ ਵਸਦੇ ਨੇ, ਪਰ ਮੈਨੂੰ ਇੱਥੇ ਆ ਕੇ ਨਾ ਲੱਗਦਾ ਕਿ ਕਿਤੇ ਨਾ ਕਿਤੇ ਲੋਕਾਂ 'ਚ ਉਹ ਤੜਫ ਹੈਗੀ ਆਪਣੇ Punjab ਨੂੰ ਦੇਖਣ ਦੀ। ਲੋਕ ਸੁਖੀ ਨੇ, ਸਾਰਾ ਕੁਛ ਹੈ, ਮੈਂ ਇਹ ਨਹੀਂ ਕਹਿੰਦਾ, ਬਹੁਤ ਵਧੀਆ ਕੈਨੇਡਾ ਬੜਾ ਪੀਸਫੁਲ ਤੇ ਲਾਫੁਲ ਕੰਟਰੀ ਆ। ਉਹਦੇ ਲਈ ਮੈਂ ਨਾ ਜੀ ਲਿਖਿਆ ਸੀਗਾ, ਉਹ ਚੰਦ ਲਾਈਨਾਂ ਮੈਂ ਤੁਹਾਨੂੰ ਸੁਣਾਉਣਾ।
ਕਿ ਅੱਧੀ ਰਾਤੀ ਨੀਂਦਰ ਟੁੱਟੇ ਮੁੜ ਨਾ ਆਉਂਦੀ ਏ, ਮੈਨੂੰ ਮੇਰੇ ਪਿੰਡ ਦੀ ਮਿੱਟੀ ਰੋਜ਼ ਬੁਲਾਉਂਦੀ ਏ। ਹਾਕਮ ਚੰਗੇ ਹੁੰਦੇ ਦੇਸ਼ ਨਿਕਾਲਾ ਨਾ ਮਿਲਦਾ, ਹਾਕਮ ਚੰਗੇ ਹੁੰਦੇ ਦੇਸ਼ ਨਿਕਾਲਾ ਨਾ ਮਿਲਦਾ, ਕੁਰਸੀ ਕਿੱਥੇ ਲਾਚਾਰਾਂ ਨੂੰ ਗਲੇ ਲਗਾਉਂਦੀ ਏ। ਮਤਲਬ ਮੈਂ ਉਹਨਾਂ ਲੋਕਾਂ ਨੂੰ ਫੀਲ ਕੀਤਾ। ਭੱਗੀ ਪੀਚੀ ਘੋਲਾ ਬਿੰਦਰ ਚੇਤੇ ਆ ਜਾਵਣ, ਮਸਾਂ ਹੀ ਕਿਸੇ ਤੋਂ ਹੰਝੂ ਅੱਖ ਛਪਾਉਂਦੀ ਏ। ਖੇਤ ਪੈਲੀਆਂ ਛੱਡ ਕੇ ਵੱਡੀ ਜੇਲ੍ਹ 'ਚ ਆ ਫਸਿਆ, ਹੁਣ ਤਾਂ ਵਿੱਚ ਫਰਾਰੀ ਵੀ ਨਾ ਚੈਨ ਹੀ ਆਉਂਦੀ ਏ। ਪੀਜ਼ੇ ਬਰਗਰ ਖਾਣ ਦਾ ਮੈਂ ਤਾਂ ਆਦੀ ਹੋ ਚੱਲਿਆ, ਪਿੰਡ 'ਚ ਵੱਡੀ ਬੇਬੇ ਅੱਜ ਵੀ ਸਾਗ ਬਣਾਉਂਦੀ ਏ। ਵੇਹਲ ਮਿਲੀ ਤੇ ਫੂਕ ਦੇਣਗੇ ਵਿੱਚ ਮਸ਼ੀਨਾਂ ਦੇ, ਮੈਨੂੰ ਲੈ ਜਾਓ ਪਿੰਡ ਕਟਾਣੀ, ਲਾਸ਼ ਵੀ ਤਰਲੇ ਪਾਉਂਦੀ ਏ। ਸੋ ਇਹ ਲਾਈਨਾਂ ਮੈਂ ਕੁਛ ਇੱਥੋਂ ਦੇ ਜਿਹੜੇ ਜਜ਼ਬੇ ਸੀ ਲੋਕਾਂ ਦੇ, ਹਾਲਾਂਕਿ ਮੈਂ ਬਿਲਕੁਲ ਆਸ਼ਾਵਾਦੀ ਹਾਂ, ਮੇਰੀ ਬੜੀ ਪੋਜ਼ਿਟਿਵ ਸੋਚ ਆ, ਸਕਾਰਾਤਮਕ ਸੋਚ ਆ, ਬੰਦੇ ਬਹੁਤ ਵਧੀਆ ਨੇ, ਪਰ ਜਿੱਥੋਂ ਤੱਕ ਆਪਣੇ ਪਿੰਡ ਦੀ ਯਾਦ ਆਉਣ ਦਾ ਸਵਾਲ ਆ ਨਾ, ਪਿੰਡ ਦੀ ਯਾਦ ਪਿੰਡ 'ਚ ਹੀ ਰਹਿੰਦੇ ਨੇ ਬਸ ਉਹ ਬੰਦੇ।
ਕਿਆ ਬਾਤ। ਬਿਲਕੁਲ, ਉਹ ਤਾਂ ਹੈ ਜੀ।
ਜੀ
ਪਰ ਜਿਹੜਾ ਪ੍ਰਵਾਸ ਦਾ ਉਹ ਦਰੇਵੇਂ ਵਾਲਾ ਯੁੱਗ ਸੀ, ਜਦੋਂ ਕਦੀ ਪੁਰਾਣੀ ਗੱਲ ਕਰਦੇ ਹੁੰਦੇ ਸੀ ਪ੍ਰਵਾਸੀ ਸ਼ਾਇਰਾਂ ਦੀ ਵੀ, ਜਦੋਂ ਉੱਥੇ ਲੋਕਾਂ ਨੇ PhDਆਂ ਕੀਤੀਆਂ, SP Singh ਦਾ ਬੜਾ ਕੰਮ ਹੈ ਪ੍ਰਵਾਸੀ ਸ਼ਾਇਰਾਂ ਤੇ, ਤੇ ਪ੍ਰਵਾਸ ਦੇ ਵਿੱਚ ਜਿਹੜੀ ਉਹ ਉਦਾਸੀ ਹੁੰਦੀ ਸੀ, ਸ਼ਾਇਦ ਹੁਣ ਸਮਿਆਂ ਨੇ ਉਹ ਸਮੇਟ ਲਈ ਆ, ਕਿਉਂਕਿ ਹੁਣ ਬਹੁਤ ਸੌਖਾ ਹੋ ਗਿਆ ਆਉਣਾ ਜਾਣਾ ਗਲੋਬਲ ਵਿਲੇਜ ਬਣਨ ਕਰਕੇ।
ਜੀ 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 ਨੇੜੇ ਹੋ ਗਏ ਆ ਜੀ ਅਸੀਂ। ਤੁਸੀਂ ਦੇਖੋ ਵੀ ਹਾਂ,
ਆਪਾਂ ਜੇ ਬੰਬੇ ਤੋਂ ਅੰਮ੍ਰਿਤਸਰ ਜਾਣਾ ਹੋਵੇ ਜਾਂ Punjab ਆਉਣਾ ਹੋਵੇ ਤੇ ਓਨਾ ਟਾਈਮ ਲੱਗਦਾ ਜਿੰਨੇ ਚਿਰ ਚ ਆਪਾਂ ਇੱਥੋਂ ਪਹੁੰਚ ਜਾਂਦੇ ਹਾਂ, ਤੇ ਕੋਈ ਏਡੀ ਵੱਡੀ ਗੱਲ ਰਹੀ ਨਹੀਂ ਉਹ।
ਸਭ ਤੋਂ ਵੱਡੀ ਗੱਲ ਜੀ ਕਿ 80s ਲਾ ਲਓ, 90s ਲਾ ਲਓ, ਕਿੱਥੇ ਵੀਡੀਓ ਕਾਲਸ ਹੁੰਦੀਆਂ ਸੀ। ਹੁਣ ਤੁਸੀਂ ਵੀਡੀਓ ਕਾਲ ਕਰਕੇ ਰੋਜ਼ ਆਪਣਾ ਉੱਥੇ ਜਿਹੜਾ ਤੁਹਾਡਾ ਪਰਿਵਾਰ ਆ ਉਹਦੇ ਨਾਲ ਤੁਸੀਂ ਇਨ ਟੱਚ ਹੋ ਜਾਂਦੇ ਹੋ, ਉਹਦੇ ਨਾਲ ਗੱਲਾਂ ਬਾਤਾਂ ਕਰਦੇ ਹੋ। ਸੋ ਇਸ ਚੀਜ਼ ਨੇ
ਅੱਛਾ, ਜਿਹੜੇ ਪ੍ਰਵਾਸ ਬੈਠੇ ਲੋਕ ਨੇ, ਇੱਥੇ ਬੈਠੇ ਲੋਕ, ਉਹ ਵੀ ਆਪਣੀ ਸਾਹਿਤ ਰਚਨਾ ਕਰਦੇ ਆ।
ਜੀ
ਉਹਦੇ ਬਾਰੇ ਉੱਥੋਂ ਦੇ ਸ਼ਾਇਰਾਂ ਤੇ ਕੁਝ ਲੋਕਾਂ ਦਾ ਇਹ ਵਿਚਾਰ ਆ ਕਿ ਉਹ ਡਾਲਰਾਂ ਦੇ ਜ਼ੋਰ ਨਾਲ ਕਿਤਾਬਾਂ ਛਪਾ ਲੈਂਦੇ ਆ, ਪਰ ਉਹਨਾਂ 'ਚ ਉਹ ਚੀਜ਼ ਹੁੰਦੀ ਨਹੀਂ। ਤੁਸੀਂ ਕਿੱਦਾਂ ਵੇਖਦੇ ਹੋ ਕਿ ਜਿਹੜੇ ਪ੍ਰਵਾਸੀ ਸ਼ਾਇਰ ਨੇ, ਹੁਣ ਤੇ ਖੈਰ ਇੰਨਾ ਕੁਝ ਮਿਕਸ ਹੋ ਗਿਆ ਕਿ ਸਾਰੇ ਵੱਡੇ ਸ਼ਹਿਰ ਵੀ ਇੱਥੇ ਹੀ ਆ ਗਏ ਆ, ਪਰ ਜਿਹੜੇ ਸ਼ਹਿਰ, ਹਾਂ, ਤੇ ਉਹ ਤੁਸੀਂ ਕੀ ਸਮਝਦੇ ਹੋ ਕਿ ਉਹਨਾਂ ਦੇ ਵਿੱਚ ਜਿਹੜੀ ਉਹ ਵਜ਼ਨ ਹੁੰਦਾ ਉਹਨਾਂ ਦੀ ਸ਼ਾਇਰੀ 'ਚ, ਉਹ ਸੱਚਮੁੱਚ ਹੀ ਨਹੀਂ ਹੁੰਦਾ ਜਾਂ ਉੱਥੇ ਇੱਕ ਮਿੱਥ ਆ?
ਜੀ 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 ਹੁਣ ਤਾਂ ਸਾਰੇ ਹੀ ਇੱਥੇ ਆ ਕੇ ਬੈਠ ਗਏ। ਨਹੀਂ, ਮੈਂ ਇਹ ਗੱਲਾਂ ਨੂੰ ਨਹੀਂ ਮੰਨਦਾ, ਕਿਉਂਕਿ ਜੇ ਕੋਈ ਇੱਥੇ ਡਾਲਰਾਂ ਦੇ ਜ਼ੋਰ ਤੇ ਆਪਣੀ ਕਿਤਾਬ ਛਪਾਉਂਦਾ ਤਾਂ ਉੱਥੇ ਕਈ ਬੰਦੇ ਰੁਪਈਆਂ ਦੇ ਜ਼ੋਰ ਤੇ ਵੀ ਆਪਣੀ ਕਿਤਾਬ ਛਪਾਉਂਦੇ ਹੋਣਗੇ। ਇਹ ਸਭ ਮੇਰਾ ਖਿਆਲ ਹੈ ਕਹਿਣ ਦੀਆਂ ਗੱਲਾਂ ਨੇ, ਕੋਈ ਇਹਦਾ ਹੈ ਨਹੀਂ। ਸ਼ਾਇਰ ਸ਼ਾਇਰ ਹੀ ਹੁੰਦਾ, ਮੈਂ ਦੁਬਾਰਾ ਕਹਿਣਾ, ਇਹ ਸ਼ਾਇਰ ਨੇ ਜੋ ਸ਼ਾਇਰ ਚੰਗਾ ਮਾੜਾ ਉਹ ਬਾਅਦ ਦੀ ਗੱਲ ਆ, ਸ਼ਾਇਰ ਦੇ ਜੋ ਦਿਲ ਦੇ ਵਲਵਲੇ ਨੇ ਉਹਨਾਂ ਨੂੰ ਜਦੋਂ ਉਹ ਲਿਖਦਾ ਤਾਂ ਮੇਰਾ ਖਿਆਲ ਆ ਕਿ ਉਹਦੀ ਜਿਹੜੀ ਲੇਖਣੀ ਆ ਉਹ ਇੱਕ ਤੋਂ ਦੂਜੇ ਦੀ ਡਿਫਰੈਂਟ ਤਾਂ ਹੋ ਸਕਦੀ ਆ, ਪਰ ਜੇ ਆਪਾਂ ਕਹੀਏ ਕਿ ਨਹੀਂ ਜੀ ਸ਼ਾਇਰ ਨੇ ਤਾਂ ਬੜਾ ਮਾੜਾ ਲਿਖਿਆ, ਉਹ ਮਾੜਾ ਨਹੀਂ ਹੁੰਦਾ ਕਿਉਂਕਿ ਉਹਦੇ ਉਹ ਦਿਲ ਦੇ ਵਲਵਲੇ ਨੇ। ਸੋ ਮੈਂ ਸਮਝਦਾ ਕਿ ਸ਼ਾਇਰੀ ਇੱਥੇ ਵੀ ਬਹੁਤ ਵਧੀਆ, ਸ਼ਾਇਰੀ ਉੱਥੇ ਵੀ ਬਹੁਤ ਵਧੀਆ, ਸ਼ਾਇਰੀ ਚੜ੍ਹਦੇ Punjab 'ਚ ਵੀ ਬਹੁਤ ਵਧੀਆ, ਸ਼ਾਇਰੀ ਲਹਿੰਦੇ Punjab ਦਾ ਤਾਂ ਖੈਰ ਕੋਈ ਮੁਕਾਬਲਾ ਹੀ ਹੈ ਨਹੀਂ। ਉਹਨਾਂ ਦੀ ਜਿਹੜੀ ਸ਼ਾਇਰੀ ਆ ਉਹ ਸਾਡੇ ਤੋਂ ਵੀ ਹੁਣ ਮੈਂ ਸਮਝਦਾ ਕਿ ਕਾਫੀ ਹੱਦ ਤੱਕ ਵਧੀਆ। ਸੋ ਇਸ ਕਰਕੇ ਇਹ ਡਾਲਰਾਂ ਤੇ ਰੁਪਈਆਂ ਦੀਆਂ ਜਿਹੜੀਆਂ ਗੱਲਾਂ ਨੇ ਇਹ ਕਾਫੀ ਛੋਟੀਆਂ ਨੇ, ਕਿਉਂਕਿ ਸ਼ਾਇਰ ਜੋ ਲਿਖਦਾ ਉਹ ਆਪਣੇ ਅੰਦਰੋਂ ਅੰਦਰ ਦੀ ਹੂਕ ਲਿਖਦਾ, ਔਰ ਹੂਕ ਆ ਜਿਹੜੀ ਉਹ ਕਿਸੇ ਨੂੰ ਵਧੀਆ ਲੱਗ ਸਕਦੀ ਹੈ, ਕਿਸੇ ਨੂੰ ਉਹੀ ਚੀਜ਼ ਮਾੜੀ ਲੱਗ ਸਕਦੀ ਹੈ, ਪਰ ਸ਼ਾਇਰ ਦਾ ਇਹ ਕਦੇ ਨਹੀਂ ਹੁੰਦਾ ਕਿ ਉਹ ਮਾੜਾ ਸਾਹਿਤ ਲਿਖ ਕੇ ਹੀ ਆਪਣੀ ਕਿਤਾਬ ਛਪਾ ਲਵੇ।
ਤੁਹਾਡੀ ਗੱਲਾਂ 'ਚੋਂ ਹੋਰ ਤੇ ਹੋਰ ਸਵਾਲ ਆਈ ਜਾਂਦੇ, ਪਰ ਹੁਣ ਆਪਾਂ ਇੱਥੇ ਹੀ ਆਪਣੀ ਗੱਲ ਬੰਦ ਕਰਦੇ ਹਾਂ। ਕੋਈ ਐਸੀ ਗੱਲ ਜਿਹੜੀ ਤੁਸੀਂ ਜ਼ਰੂਰ ਇਸ ਪਲੇਟਫਾਰਮ ਤੋਂ ਕਹਿਣੀ ਚਾਹੁੰਦੇ ਹੋ ਤੇ ਆਪਾਂ ਵਿਚਾਰੀ ਨਾ ਹੋਵੇ ਗੱਲਾਂ ਬਾਤਾਂ, ਤੁਹਾਨੂੰ ਲੱਗਦਾ ਹੋਵੇ ਵੀ ਆਹ ਗੱਲ ਵੀ ਮੈਨੂੰ ਮੈਸੇਜ ਦੇਣਾ ਚਾਹੀਦਾ ਸੀ ਜਾਂ ਗੱਲ ਕਰਨੀ ਚਾਹੀਦੀ ਸੀ, ਕੋਈ ਐਸੀ ਗੱਲ?
ਦੇਖੋ, ਮੈਂ ਜੋ ਸਮਝਦਾ ਕਿ ਪੰਜਾਬੀ ਬੋਲੀ ਦੁਨੀਆ 'ਚ ਦੇਖੋ ਪਹਿਲੀਆਂ 10 ਭਾਸ਼ਾਵਾਂ 'ਚ ਆਉਂਦੀ ਆ। ਤੁਸੀਂ ਕੈਨੇਡਾ 'ਚ ਬੜਾ ਵੱਡਾ ਉਪਰਾਲਾ ਕਰ ਰਹੇ ਹੋ, ਤੀਜੀ ਬੋਲੀ ਹੋ ਗਈ ਸਾਡੀ ਇਹ। ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਪੰਜਾਬੀ ਭਾਸ਼ਾ, ਪੰਜਾਬੀ ਬੋਲੀ ਇਹ ਜਿਉਂ-ਜਿਉਂ ਘਟ ਰਹੀ ਆ ਲੋਕਾਂ 'ਚ, ਇਹਦਾ ਸਾਡੇ ਹੁਣ ਉੱਥੇ ਜਿਹੜੇ ਲੋਕ ਨੇ ਉਹ ਕਨਵੈਂਟ 'ਚ ਪੜ੍ਹਦੇ ਨੇ, ਇੰਗਲਿਸ਼ ਬੋਲਦੇ ਆ ਬੱਚੇ, ਹਿੰਦੀ ਬੋਲ ਕੇ ਮਾਪੇ ਬੜਾ ਪ੍ਰਾਊਡ ਫੀਲ ਕਰਦੇ ਆ। ਮੈਂ ਸਮਝਦਾ ਕਿ ਪੰਜਾਬੀ ਆ ਜਿਹੜੀ ਇਹ ਜ਼ਿੰਦਾਬਾਦ ਰਹਿਣੀ ਚਾਹੀਦੀ ਆ, ਔਰ ਸਾਡਾ ਕੈਨੇਡਾ 'ਚ ਵਸਦਿਆਂ ਦਾ, ਆਸਟ੍ਰੇਲੀਆ, ਇੰਗਲੈਂਡ, US ਤੇ ਇੰਡੀਆ 'ਚ ਵਸਦਿਆਂ ਦਾ ਸਾਰਾ ਇਹ ਜ਼ੋਰ ਹੋਣਾ ਚਾਹੀਦਾ ਕਿ ਬੱਚੇ ਸਾਡੇ ਤਰੱਕੀਆਂ ਕਰਨ, ਅੰਗਰੇਜ਼ੀ, ਫਰੈਂਚ ਸਾਰੀਆਂ ਭਾਸ਼ਾਵਾਂ ਸਿੱਖਣ, ਪਰ ਪੰਜਾਬੀ ਵਿੱਚ ਵੀ ਉਹ ਇੰਨਾ ਕੁ ਸਾਡੇ ਪੇਰੈਂਟਸ ਦਾ ਹੋਣਾ ਚਾਹੀਦਾ ਕਿ ਉਹ ਜ਼ਰੂਰ ਸਿਖਾਉਣ ਉਹਨਾਂ ਨੂੰ, ਤਾਂ ਕਿ ਸਾਡੀ ਜਿਹੜੀ ਬੋਲੀ ਆ ਉਹ ਹਮੇਸ਼ਾ ਜ਼ਿੰਦਾਬਾਦ ਰਹੇ।
ਇਸ ਮਾਮਲੇ 'ਚ ਸਾਡੀ ਦੂਹਰੀ ਰੀਤੀ ਆ, ਕਹਿਣ ਨੂੰ ਅਸੀਂ ਕਹਿੰਦੇ ਆ ਕਿ ਪੰਜਾਬੀ ਨੂੰ ਪ੍ਰਫੁੱਲਤ ਕਰਨਾ, ਪੰਜਾਬੀ ਨੂੰ ਮਰਨ ਨਹੀਂ ਦੇਣਾ, ਪਰ ਆਪਣੇ ਬੱਚਿਆਂ ਨੂੰ ਅਸੀਂ ਜਦੋਂ ਆਪ ਹੀ ਪੰਜਾਬੀ ਨੂੰ ਤੋੜ ਦਿੰਦੇ ਆ ਤੇ ਫਿਰ ਸਾਡੇ ਸ਼ਹਿਰਾਂ 'ਚ ਵੀ ਹੋਊਗਾ, ਅਧਿਆਪਕਾਂ 'ਚ ਵੀ ਆ, ਸਾਰਿਆਂ 'ਚ ਪ੍ਰੋਬਲਮ ਹੈਗੀ ਹੈ ਕਿ ਅਸੀਂ ਕਹਿਣੀ ਤੇ ਕਰਨੀ ਦੇ ਉਦਾਂ ਪੂਰੇ ਨਹੀਂ ਉਤਰਦੇ, ਜਿਵੇਂ ਮੈਂ ਪਹਿਲਾਂ ਵੀ ਕੁਐਸਚਨ ਕੀਤਾ ਸੀਗਾ।
ਜੀ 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 ਜੀ
ਤੇ ਲਾਸਟ 'ਚ ਮੈਂ ਤੁਹਾਨੂੰ ਪੁੱਛਣੀ ਨਾ, ਫੇਰ ਇੱਕ ਯਾਦ ਆ ਰਿਹਾ, ਬਹੁਤ ਸਾਰੇ ਲੇਖਕਾਂ ਨੂੰ ਇਹ ਗਿਲਾ ਰਹਿੰਦਾ ਕਿ ਪਾਠਕ ਨਹੀਂ ਹੈਗਾ ਗੰਭੀਰ ਪੰਜਾਬੀ ਨੂੰ ਪੜ੍ਹਨ ਵਾਲਾ, ਕਿਤਾਬਾਂ ਨਹੀਂ ਪੜ੍ਹਦੇ ਲੋਕ, ਤੇ ਇਸ ਕਰਕੇ ਕੋਈ ਇਹਨੂੰ ਪ੍ਰੋਫੈਸ਼ਨ ਵਜੋਂ ਕੋਈ ਬੰਦਾ ਇਕੱਲਾ ਸ਼ਾਇਰ ਨਹੀਂ ਹੋ ਸਕਦਾ, ਜਿਵੇਂ ਤੁਸੀਂ ਕਿਹਾ ਕਿ ਨਾ ਕੋਈ ਲੇਖਕ, ਬਾਕੀ ਭਾਸ਼ਾਵਾਂ ਹੈਗੀਆਂ ਨੇ ਜਿਹੜੀਆਂ ਉਹਨੂੰ ਰੋਜ਼ੀ ਰੋਟੀ ਇੱਜ਼ਤ ਬਹੁਤ ਕੁਝ ਦਿੰਦੀਆਂ ਨੇ, ਸਾਡੇ ਲੋਕਾਂ ਨੂੰ ਇੱਜ਼ਤ ਭਾਵੇਂ ਮਿਲ ਗਈ ਹੋਵੇ ਪਰ ਰੋਜ਼ੀ ਰੋਟੀ ਨਹੀਂ ਲੱਭਦੀ ਉਹ ਚੋਂ।
ਜੀ ਜੀ।
ਤੇ ਕੀ ਤੁਹਾਨੂੰ ਲੱਗਦਾ ਕਿ ਸਾਡੇ ਕੋਲ ਪਾਠਕਾਂ ਦੀ ਸਮੱਸਿਆ ਹੈ ਜਾਂ ਲੇਖਣੀ 'ਚ ਕੋਈ ਕਮੀ ਆ ਕਿ ਸਾਡੇ ਪਾਠਕ ਖਿੱਚੇ ਨਹੀਂ ਜਾਂਦੇ, ਜਾਂ ਕੀ ਸਾਡਾ ਉਹ ਢਾਂਚੇ 'ਚ ਕੋਈ ਗੜਬੜ ਆ ਕਿ ਉੱਥੇ ਇਦਾਂ ਦਾ ਵਿਕਸਿਤ ਨਹੀਂ ਕੀਤਾ ਜਾਂਦਾ ਮਾਹੌਲ? ਇਹ ਜਵਾਬ ਮੈਂ ਤੁਹਾਡੇ ਕੋਲ ਜ਼ਰੂਰ ਲੈਣਾ ਚਾਹੁੰਦਾ।
ਦੇਖੋ, ਇੱਕ ਸਿਸਟਮ ਮਾਡਰਨ ਹੋ ਗਿਆ। ਕਈ ਵਾਰ ਆਪਾਂ ਦੇਖਦੇ ਹਾਂ ਕਿ ਕਿਤਾਬਾਂ ਨੇ ਜਿਹੜੀਆਂ, ਉਹਨਾਂ ਦੀ ਸੇਲ ਨਹੀਂ ਹੁੰਦੀ, ਪਰ ਲੋਕੀ ਨੇ ਉਹ ਆਨਲਾਈਨ ਇੰਟਰਨੈਟ ਤੇ ਬੜਾ ਕੁਝ ਪੜ੍ਹ ਲੈਂਦੇ ਆ। ਪਹਿਲਾਂ ਨਾਲੋਂ ਪਾਠਕ ਤਾਂ ਸਾਡੇ ਘਟ ਰਹੇ ਆ। ਮੇਰੀ ਗੱਲ ਉੱਥੇ ਹੀ ਆ ਗਈ ਕਿ ਜਿਵੇਂ ਹੁਣ ਬੱਚੇ ਨੇ, ਜੇ ਉਹਨਾਂ ਦਾ ਪੰਜਾਬੀ 'ਚ ਰੁਝਾਨ ਵਧਾਵਾਂਗੇ। ਮੈਂ ਆਪਣੇ ਬੱਚਿਆਂ ਦੇ ਹਮੇਸ਼ਾ ਕਿਹਾ ਹੁੰਦਾ ਸੀ ਕਿ ਰਾਤ ਨੂੰ ਪੰਜਾਬੀ ਅੱਧਾ ਘੰਟਾ ਪੜ੍ਹ ਕੇ ਪੈਣਾ। ਸੋ ਇਵੇਂ ਜੇ ਆਪਾਂ ਕਰਾਂਗੇ, ਫੇਰ ਤਾਂ ਉਹ ਸਾਡੇ ਪਾਠਕ ਵਧਣਗੇ। ਜਿਵੇਂ ਜਿਵੇਂ ਹੁਣ ਨਵੀਂ ਪਨੀਰੀ ਆ ਰਹੀ ਆ, ਮੇਰਾ ਖਿਆਲ ਆ ਫਿਰ ਅਦਰਵਾਈਜ਼ ਤਾਂ ਪਾਠਕ ਲੱਭਿਆ ਨਹੀਂ ਲੱਭਣੇ। ਔਰ ਦੂਜੀ ਗੱਲ ਮੈਂ ਫੇਰ ਕਹਿਣਾ, ਮੇਰੇ ਨਾਲ ਕਈ ਸਾਹਿਤਕਾਰ ਇਸ ਗੱਲ ਦਾ ਜਿਹੜੇ ਨੇ ਸ਼ਾਇਰ, ਉਹ ਗੁੱਸਾ ਵੀ ਕਰ ਲੈਂਦੇ ਨੇ ਕਿ ਅਸੀਂ ਆਪਣੀ ਬੋਲੀ ਨੂੰ ਥੋੜਾ ਸਰਲ ਰੱਖੀਏ ਨਵੀਂ ਪੀੜ੍ਹੀ ਲਈ, ਤਾਂ ਕਿ ਉਹ ਜਿਹੜੀ ਕੋਈ ਵੀ ਗੱਲ ਆ ਉਹਨਾਂ ਦੇ ਉੱਤੇ ਦੀ ਨਾ ਲੰਘੇ, ਉਹਨਾਂ ਨੂੰ ਸਮਝ ਆਵੇ।
ਬਹੁਤ ਸ਼ੁਕਰੀਆ। ਵੈਸੇ ਕਿਹਾ ਜਾਂਦਾ ਹੈ ਕਿ ਸਾਰੀ ਜ਼ਿੰਮੇਵਾਰੀ ਭਾਸ਼ਾ ਨੂੰ ਬਚਾਈ ਰੱਖਣ ਦੀ, ਸਾਹਿਤ ਨੂੰ ਹੋਰ ਉੱਪਰ ਲੈ ਕੇ ਜਾਣ ਦੀ, ਸ਼ਾਇਰਾਂ ਦੀ, ਅਦੀਬਾਂ ਦੀ, ਇਹਨਾਂ ਲੇਖਕਾਂ ਦੀ ਹੁੰਦੀ ਹੈ। ਪਰ ਜਿਵੇਂ ਮਾਂਗਟ ਸਾਹਿਬ ਨੇ ਕਿਹਾ ਕਿ ਸਾਡੇ ਸਭ ਦੀ ਜ਼ਿੰਮੇਵਾਰੀ ਆ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਉਸ ਤਰ੍ਹਾਂ ਪਿਆਰ ਕਰੀਏ ਜਿੱਦਾਂ ਆਪਣੀ ਮਾਂ ਨੂੰ ਕਰਦੇ ਹਾਂ। ਸੱਚੀ ਮੁੱਚੀ ਮਾਂ ਬੋਲੀ ਕਹਿੰਦੇ ਤੇ ਹੈ ਆ, ਪਰ ਅੰਦਰੋਂ ਅਸੀਂ ਆਪ ਵੀ ਉਹਦੇ ਦੁਸ਼ਮਣ ਆ। ਆਪਣੇ ਬੱਚਿਆਂ ਨੂੰ ਅਸੀਂ ਉਸ ਪਾਸੇ ਉਸ ਤਰੀਕੇ ਨਾਲ ਨਹੀਂ ਪ੍ਰੇਰਦੇ ਤੇ ਥੋੜਾ ਜਿਹਾ ਸਾਡੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਸਾਡੀ ਜਿਹੜੀ ਮਾਤ ਭਾਸ਼ਾ ਹੈ ਤੋਂ ਦੂਰੀ ਬਣਾ ਰਹੇ ਆ। ਇੱਕ ਚਿੰਤਾ ਦਾ ਵਿਸ਼ਾ ਹੈ। ਬਹੁਤ ਚਰਚਾ ਹੁੰਦੀ ਹੈ ਕਿ ਪੰਜਾਬੀ ਭਾਸ਼ਾ ਦੇ ਉੱਤੇ ਸੰਕਟ ਹੈ, ਪਰ ਬਹੁਤ ਸਾਰੇ ਜਿਹੜੇ ਦਾਨਸ਼ਵਰ ਨੇ ਉਹ ਲੱਗੇ ਹੋਏ ਆ ਕਿ ਪੰਜਾਬੀ ਭਾਸ਼ਾ ਜਿਹੜੀ ਸਾਡੇ ਗੁਰੂਆਂ ਨੇ ਅਪਣਾਈ, ਸਾਡਾ ਧਰਮ ਗ੍ਰੰਥ ਗੁਰੂ ਗ੍ਰੰਥ ਸਾਹਿਬ, ਲਿਪੀ ਪੰਜਾਬੀ ਗੁਰਮੁਖੀ ਚ ਹੈ, ਪੰਜਾਬੀ ਭਾਸ਼ਾ ਸਮਝਣ ਵਾਲਿਆਂ ਵਾਸਤੇ ਹੀ ਉਹ ਚ ਸਭ ਤੋਂ ਵੱਡਾ ਗਿਆਨ ਹੈ। ਇਸ ਕਰਕੇ ਇਹ ਭਾਸ਼ਾ ਮਰਨੀ ਨਹੀਂ ਚਾਹੀਦੀ। ਇੱਕ ਭਜਨ ਗਿੱਲ ਦੇ ਨਾਲ ਦਾ ਬੜੀ ਵਾਰ ਜ਼ਿਕਰ ਹੋਇਆ, ਉਹ ਗੱਲਬਾਤ ਕਰਦੇ ਇੱਕ ਵਾਰੀ ਮੇਰੇ ਨਾਲ ਵੀ ਕਹਿੰਦੇ ਸੀ, ਲੋਕ ਕਹਿੰਦੇ ਆ ਕਿ ਪੰਜਾਬੀ ਦੀ ਜਿਹੜਾ ਪਾਠਕ ਵਰਗ ਆ ਜਾਂ ਪੰਜਾਬੀ ਨਾਲ ਟੁੱਟਣ ਦਾ ਕਾਰਨ ਇਹ ਆ ਕਿ ਅਸੀਂ ਉਹਨੂੰ ਧਰਮ ਨਾਲ ਜੋੜ ਦਿੱਤਾ। ਉਹ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਗੁਰਮੁਖੀ ਲਿਪੀ 'ਚ ਹੋਣ ਕਰਕੇ ਤੇ ਪੰਜਾਬੀ ਭਾਸ਼ਾ 'ਚ ਹੋਣ ਕਰਕੇ ਇੱਕ ਇਹੋ ਜਿਹਾ ਮੀਲ ਪੱਥਰ ਬਣ ਗਿਆ ਕਿ ਹੋਰ ਕੋਈ ਭਾਸ਼ਾ ਰਵੇ ਨਾ ਰਵੇ, ਪੰਜਾਬੀ ਨੂੰ ਮਾਰਨ ਵਾਲਾ ਕੋਈ ਜੰਮਿਆ ਨਹੀਂ, ਕਿਉਂਕਿ ਸਾਡਾ ਧਰਮ ਗ੍ਰੰਥ ਉਹਦੇ ਵਿੱਚ ਹੈ। ਅਸੀਂ ਕਿਸੇ ਨਾ ਕਿਸੇ ਢੰਗ ਨਾਲ ਉਹਦੇ ਨਾਲ ਜੁੜੇ ਹੀ ਰਹਿਣਾ, ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਵੀ ਜੁੜੇ ਰਹਿਣਾ। ਤੇ ਸਾਨੂੰ ਉਮੀਦ ਕਰਨੀ ਚਾਹੀਦੀ ਆ ਕਿ ਮਾਂਗਟ ਸਾਹਿਬ ਵਰਗੇ ਸ਼ਾਇਰ ਉਮੀਦਾਂ ਪਾਲ ਕੇ ਬੈਠੇ ਆ ਤੇ ਅਸੀਂ ਵੀ ਸਾਰੇ ਜਿਹੜੇ ਆ ਆਪਣੀ ਮਾਂ ਬੋਲੀ ਪੰਜਾਬੀ ਨਾਲ ਜੁੜੀਏ, ਉਹਦਾ ਸਤਿਕਾਰ ਕਰੀਏ, ਉਹਦੇ ਲਈ ਜੋ ਵੀ ਕੋਈ ਕੰਮ ਕਰ ਸਕਦੇ ਆ ਥੋੜਾ ਬਹੁਤ ਯੋਗਦਾਨ ਆਪਣਾ ਪਾਉਂਦੇ ਰਹੀਏ। ਤੁਹਾਡਾ ਬਹੁਤ ਸ਼ੁਕਰੀਆ ਮਾਂਗਟ ਸਾਹਿਬ, ਬਹੁਤ ਸੋਹਣੀਆਂ ਗੱਲਾਂ ਹੋਈਆਂ, ਧੰਨਵਾਦ, ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ, ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਬਹੁਤ ਸ਼ੁਕਰੀਆ।